ਆਪਣੇ ਪੈਰ ਧਿਆਨ ਨਾਲ ਕਰੀ। ਬਾਈ ਬੇਚਾਰਾ ਇਹ ਕਿੰਦਰ ਗਿਆ ਘਰੇ।
ਉਹਦਾ ਤਾਂ ਕੀ ਪਤਾ ਘਰੇ ਹੋਊਗੀ ਕਿ ਨਹੀਂ।
ਉਹ ਤਾਂ ਇੰਨਾ ਤਾਂ ਸਹੇਲੀ ਦੇ ਘਰੇ ਵੱਜੀ ਹੋਵੇ, ਬਣਾ ਕੇ ਘਰੇ ਕੋਈ ਨਹੀਂ।
ਹਾਂ, ਮੇਰਾ ਵੀ ਭੋਰਾ ਨਹੀਂ ਕਰਦੀ ਘਰ ਦੀ।
ਚੱਲ ਕੋਈ ਨਾ, ਤੂੰ ਨਾ ਟੈਨਸ਼ਨ ਲੈ। ਪੈ ਜਾ, ਮੈਂ ਚਾਹ ਚੂਹ ਬਣਾ ਲਿਆ ਘੁੱਟ।
ਬਸ ਚਾਹ ਨੂੰ ਕੀ, ਠਹਿਰ ਕੇ ਬਣਾ ਲਈ। ਪੈ ਜਾ, ਤੂੰ ਵੀ ਮੇਰੇ ਨਾਲ ਹੀ ਫਿਰਦੀ ਆ ਪੁੱਤ, ਬਹਿ ਜਾ।
ਚੱਲ ਕੋਈ ਨਾ, ਬੈਠੀ ਤਾਂ ਹੈਗੀ ਸੀ।
ਦੋ ਦਿਨ ਹੋ ਗਏ।
ਵੀਰਪਾਲ, ਵੀਰਪਾਲ।
ਉਹ ਨਹੀਂ ਹੈਗੀ ਘਰੇ।
ਹੋਣੀ ਨਹੀਂ ਮੈਂ, ਚੱਲ ਕੋਈ ਨਾ, ਮੈਂ ਬਣਾ ਲੈਣੀ ਚਾਹ ਦੀ ਘੁੱਟ।
ਨਹੀਂ ਘਰੇ, ਪੜਦੀ ਨਹੀਂ ਘਰੇ, ਪਤਾ ਨਹੀਂ ਕੀ ਕੁਛ ਕਰਦੀ ਫਿਰਦੀ ਆ। ਇਹ ਮੈਨੂੰ ਮਾਰ ਦੂ ਕੁੜੀ ਜਮਾਂ।
ਚੱਲ ਕੋਈ ਨਾ, ਮੈਂ ਤੂੰ ਕਿਉਂ ਸੰਸਾ ਕਰੀ ਨਾ, ਆ ਜੂਗੀ ਆਪੇ, ਇੱਥੇ ਹੀ ਫਿਰਦੀ ਹੋਣੀ।
ਇਹੀ ਨੀ ਉੱਠਣ ਦਿੰਦੀ ਮੈਨੂੰ ਮੰਜੇ ਚੋਂ। ਆ ਗਈ ਤੇਰੀ ਕੱਟੀ ਆਈ ਜਾਂਦੀ।
ਮੰਮੀ ਕਿਵੇਂ ਆ? ਓ ਮੰਮੀ।
ਉਹ ਤੂੰ ਕੀ ਲੈਣਾ ਭਾਈ, ਕਿਵੇਂ ਮਰਜ਼ੀ ਹੋਵਾਂ ਮੈਂ।
ਲੈ ਓਕੇ, ਤੂੰ ਕੀ ਲੈਣਾ?
ਤੂੰ ਤਾਂ ਘਰੇ ਨਹੀਂ ਵੜਦੀ ਸਾਰਾ ਦਿਨ, ਤੂੰ ਕਿੱਥੋਂ ਆਈ ਆ ਹੁਣ?
ਮੰਮੀ, ਮੈਂ ਨਾ ਘਰੇ ਹੀ ਸੀ, ਆ ਆਉਣ ਸਾਰ ਮੈਨੂੰ ਬੋਲਣ ਲੱਗ ਗਈ ਆ। ਮੈਂ ਨਾ ਪੁੱਛ ਤਾਂ ਲੈ, ਅੰਦਰ ਬੈਠੀ ਸੀ ਮੈਂ।
ਕਿਤੇ ਹੋਰ ਨਾ ਤੂੰ ਮੇਰਾ ਨੱਕ ਕਟਵਾ ਕੇ ਰੱਖਦੀ ਜਮਾਂ। ਮੈਨੂੰ ਤਾਂ ਤੇਰੇ ਤੋਂ ਇਹੀ ਡਰ ਲੱਗਦਾ ਰਹਿੰਦਾ।
ਮੰਮੀ, ਤੂੰ ਤਾਂ ਨਾ ਬਿਮਾਰ ਬਿਮਾਰ ਵੀ ਨਹੀਂ ਮੈਨੂੰ ਬੋਲਣੋਂ ਹਟਦੀ, ਚੰਗੀ ਭਲੀ ਤਾਂ ਹਟੇਂਗੀ ਕੀ। ਹੁਣ ਮੈਂ ਇੰਨਾ ਵਧੀਆ ਤੇਰਾ ਪਤਾ ਲੈਣ ਆਈ ਆ, ਕਿੰਨੇ ਪਿਆਰ ਨਾਲ ਪੁੱਛਿਆ ਮੈਂ, ਦੇਖ ਲੈ ਫੇਰ ਤੂੰ ਲੜਾਈ ਵਾਲੀਆਂ ਗੱਲਾਂ ਕਰਨ ਲੱਗ ਗਈ।
ਹਮ, ਇੱਕ ਉਹ ਆ ਵਿਚਾਰੀ ਸਾਰਾ ਦਿਨ ਮੇਰੇ ਅੱਗੇ ਪਿੱਛੇ ਫਿਰਦੀ ਰਹਿੰਦੀ, ਜਿੱਦੇ ਦੀ ਮੈਂ ਬਿਮਾਰ ਆ।
ਉਹੀ ਆ ਭਈ, ਉਹੀ ਆ ਮਹਾਨ ਹਸਤੀ, ਉਹਦੇ ਹੀ ਗੁਣ ਗਾਈ ਜਾਇਆ ਕਰ।
ਹਮ।
ਕਦੇ ਕਦੇ ਤਾਂ ਨਾ ਮਾਂ ਮੈਨੂੰ ਐ ਲੱਗਦਾ ਵੀ ਮੈਂ ਤਾਂ ਤੇਰੀ ਕੁੜੀ ਨਹੀਂ, ਮੈਨੂੰ ਤਾਂ ਤੂੰ ਗੋਦ ਗੂਦ ਹੀ ਲਿਆ।
ਹੈ ਤਾਂ ਤੂੰ ਮੇਰੀ ਕੁੜੀ, ਪਰ ਤੇਰੇ ਲੱਛਣ ਨਹੀਂ ਚੰਗੇ।
ਆਹ ਤੇ ਮੇਰੇ ਲੱਛਣ ਮਾੜੇ ਵੀ ਕੀ ਆ? ਮੈਂ ਕਰਿਆ ਕੀ ਆ? ਮੈਨੂੰ ਐਂ ਤਾਂ ਦੱਸ ਦੇ।
ਬਸ ਭਾਈ, ਤੂੰ ਮੈਨੂੰ ਨਹੀਂ ਚੰਗੀ ਲੱਗਦੀ।
ਚੰਗਾ ਫਿਰ ਬਾਈ ਇੰਨੀ ਆ, ਮੈਂ ਘਰ ਛੱਡ ਕੇ ਉਸੇ ਨੂੰ ਰੱਖ ਲਾ, ਨਹੀਂ ਚੰਗੀ ਲੱਗਦੀ। ਉਹ ਤਾਂ ਚੰਗੀ ਲੱਗਦੀ ਆ ਜਿਹੜੀ ਵਿਆਹ ਕਰਵਾ ਕੇ ਵੀ ਇੱਥੇ ਬੈਠੀ ਆ ਤੇਰੇ ਕੋਲੇ ਤੇ, ਉਹ ਤੈਨੂੰ ਵਧੀਆ ਲੱਗਦੀ ਆ।
ਉਹ ਕਿਹੜਾ ਸ਼ੌਂਕ ਨੂੰ ਬੈਠੀ, ਜੇ ਉਹ ਕੰਜਰ ਚੱਜ ਦੇ ਹੁੰਦੇ ਕਾਹਨੂੰ ਬਹਿੰਦੀ ਇੱਥੇ ਆ ਕੇ ਉਹ?
ਉਹ ਬਸ ਮੰਮੀ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ ਹੁੰਦੀ, ਹੈ ਨਹੀਂ ਚੱਜ ਦੀ।
ਹਾਂ, ਉਹਨਾਂ ਦੇ ਤਾਂ ਕੰਜਰਾਂ ਦੇ ਤੂੰ ਚਾਹੀਦੀ ਸੀ, ਉਹਨਾਂ ਦੇ ਕੰਜਰਾਂ ਦੇ ਤੂੰ ਚਾਹੀਦੀ ਸੀ।
ਚਾਹੀਦੀ ਸੀ ਤੂੰ, ਮੈਂ ਹੀ ਮਾੜੀ ਲੱਗਦੀ ਆ।
ਹਾਂ।
ਮੈਂ ਤਾਂ ਕਦੇ ਕੋਈ ਇਹੋ ਜਿਹੀ ਮਾਂ ਨਹੀਂ ਦੇਖੀ ਆ ਜਿਹੜੀ ਆਪਦੀਆਂ ਧੀਆਂ 'ਚ ਹੀ ਫਰਕ ਕਰੀ ਜਾਂਦੀ ਆ।
ਹਮ। ਆਹੋ ਭਾਈ, ਹੁਣ ਤਾਂ ਤੂੰ ਹੀ ਆਖੇਂਗੀ ਮੈਨੂੰ।
ਹੂੰ। ਆਖ
ਆਪਦੇ ਲੱਛਣ ਨਹੀਂ ਤੈਨੂੰ ਦੀਂਦੇ, ਮਾੜੇ ਹੁੰਦੇ ਜਾਂਦੇ ਤੇਰੇ ਲੱਛਣ ਬਹੁਤ, ਮੈਨੂੰ ਪਤਾ ਹੈ, ਮੈਂ ਗੱਲਾਂ ਸੁਣਦੀ ਆ ਤੇਰੀਆਂ।
ਗੱਲਾਂ ਕਿੱਥੋਂ ਸੁਣਦੀ ਆ ਤੂੰ?
ਹਾਂ।
ਮੈਨੂੰ ਇਹ ਵੀ ਪਤਾ, ਆਹੀ ਤੇਰੇ ਕੰਨ ਭਰੀ ਜਾਂਦੀ ਆ ਮੀਸਣੀ ਜੀ, ਇਹੀ ਤੈਨੂੰ ਵਧਾ ਘਟਾ ਕੇ ਗੱਲਾਂ ਦੱਸਦੀ ਆ ਵੀ ਐਂ ਕਰਦੀ ਆ।
ਹਾਂ। ਹਮ।
ਨਾਲੇ ਮੈਂ ਮੈਨੂੰ ਤਾਂ
ਨਾਲੇ ਉਹਨੂੰ ਨਾ ਕੁਛ ਕਹਿ, ਉਹਨੇ ਮੈਨੂੰ ਕੁਛ ਨਹੀਂ ਦੱਸਿਆ ਗਾ।
ਉਹ ਚੰਗਾ ਮਾਂ, ਮੈਨੂੰ ਪਤਾ ਹੀ ਆ ਨਾ ਉਹਦਾ ਬਾਹਲੀ ਤਾਰੀਫ ਕਰਿਆ ਕਰ।
ਆ ਸਾਰਾ ਦਿਨ ਜਿਹੜੀਆਂ ਗਲੀਆਂ 'ਚ ਇੱਧਰ ਉੱਧਰ ਫਿਰਦੀ ਰਹਿੰਦੀ ਆ ਨਾ, ਆ ਗਲੀਆਂ 'ਚ ਇੱਧਰ ਉੱਧਰ ਤੁਰੀ ਫਿਰਦੀ ਰਹਿੰਦੀ ਆ, ਕੋਈ ਨਾ ਕੋਈ ਤਾਂ ਹੁੰਦਾ ਹੀ ਆ ਦੱਸਣ ਵਾਲਾ।
ਆਹੋ, ਮੈਂ ਤਾਂ ਐਵੇਂ ਵਿਹਲੀ ਆ ਜਿਹੜੀ ਤੁਰੀ ਫਿਰਦੀ ਰਹਿੰਦੀ ਆ। ਚੰਗਾ, ਤੈਨੂੰ ਕਹਿੰਦਾ ਕੌਣ ਆ, ਮੈਨੂੰ ਐਂ ਦੱਸ। ਬੰਦੇ ਨੂੰ ਮੂੰਹ ਤੇ ਤਾਂ ਲਿਆ, ਪਤਾ ਤਾਂ ਲੱਗੇ। ਜੇ ਗੱਲ ਮੂੰਹ ਤੇ ਕਰਾਂਗੇ ਫੇਰ ਹੀ ਪਤਾ ਲੱਗੂਗਾ।
ਹੁਣ ਹੁਣ ਤੂੰ ਅਗਲੇ ਦੇ ਗਲ 'ਚ ਹੱਥ ਪਾਉਣਾ ਜਾ ਕੇ।
ਆਹ ਗੱਲ 'ਚ ਹੱਥ ਪਾਉਣਾ ਆ, ਪਤਾ ਮੰਮੀ ਮੈਨੂੰ ਇਹੀ ਗੱਲਾਂ ਬਣਾਉਂਦੀ ਆ। ਤੂੰ ਨਾ ਇਹਦੇ ਕਰਕੇ ਆਪਣੇ ਮਾਵਾਂ ਧੀਆਂ 'ਚ ਨਾ ਫਰਕ ਪਾਇਆ ਕਰ।
ਆ ਮੈਥੋਂ ਨਾ ਬੋਲਿਆ ਨਹੀਂ ਜਾਂਦਾ ਵੀਰਪਾਲ, ਮੇਰੇ ਕੋਲੋਂ ਵਗ ਜਾ ਭਾਈ ਉੱਠ ਕੇ।
ਪਤਾ ਨਹੀਂ ਕਹੀ ਜੀ ਆ। ਕੋਈ ਨਹੀਂ ਮੰਮੀ, ਵਗ ਜਾਂਦੀ ਆ ਤਾਂ ਹੀ ਤਾਂ।
ਹੂੰ ਚਾਹ ਪਾਣੀ ਤਾਂ ਕੀ ਪੁੱਛਣਾ ਸੀ ਵੀ ਮੰਮੀ ਤੂੰ ਦਵਾਈ ਬੂਟੀ ਲੈ ਲਈ, ਆਉਣ ਸਾਰ ਮੇਰੇ ਨਾਲ ਲੜਨ ਲੱਗ ਗਈ।
ਚਾਹ ਪਾਣੀ ਹੁਣ ਮੈਂ ਚਾਹ ਪਾਣੀ ਪੁੱਛਣ ਹੀ ਆਈ ਸੀਗੀ, ਪਰ ਨਾ, ਤੈਨੂੰ ਤਾਂ ਬਸ ਇੱਕ ਹੀ ਧੀ ਦੀਂਦੀ ਆ।
ਹੈਗੀ ਆ ਮੇਰੀ ਧੀ, ਆਪੇ ਪੁੱਛ ਲੂਗੀ।
ਕੋਈ ਨਹੀਂ, ਜਦੋਂ ਇਹ ਬਾਗੀ ਨਾ ਫੇਰ ਪਤਾ ਲੱਗੂਗਾ ਕੌਣ ਪੁੱਛਦਾ ਤੈਨੂੰ।
ਹਾਂ, ਕੋਈ ਨਹੀਂ ਭਾਈ, ਆਪਦਾ ਆਪ ਚੱਕ ਕੇ ਖਾ ਪੀ ਲਿਆ ਕਰੂੰ, ਤੂੰ ਨਾ ਦੇ ਮੈਨੂੰ।
ਮੇਰੇ ਤਾਂ ਜੀ ਕਰਦਾ ਹੁੰਦਾ ਨਾ ਤਾਂ ਮੀਸਣੀ ਜੀ ਦਾ ਸਿਰ ਸੁਰ ਹੀ ਪਾੜਦਾ ਮੈਂ, ਐਵੇਂ ਜਿੱਦੇ ਦੀ ਆਈ ਆ ਘਰ ਚ ਕਲੇਸ਼ ਹੀ ਪਵਾ ਰੱਖਿਆ ਇਹਨੇ। ਮੈਂ ਕਹਿਣੀ ਆ ਮਾਂ ਉਹਨੂੰ ਵੀ ਭਾਈ ਟੱਪ ਜਾ ਇੱਥੋਂ, ਹੁਣ ਸਿਰ ਤੋਂ ਪਾਣੀ ਲੰਘ ਗਿਆ, ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ।
ਮੇਰੀ ਧੀ ਨੂੰ ਕਹਿਣ ਦੇ ਨਾ, ਮੇਰੀ ਧੀ ਨੂੰ ਕੋਈ ਕੁਛ ਕਹਿਣ ਦੀ ਲੋੜ ਨਹੀਂ ਤੈਨੂੰ। ਤੇਰੇ ਘਰੇ ਨਹੀਂ ਬੈਠੀ, ਉਹ ਆਪਦੇ ਪਿਓ ਦੇ ਘਰੇ ਬੈਠੀ ਹੈ।
ਕਹਿਣ ਦੀ ਨੀ ਲੋੜ ਆ, ਤੈਨੂੰ ਹੀ ਚੰਗੀ ਲੱਗਦੀ ਆ ਮਾਂ ਹੁਣ, ਨਾਲੇ ਪਿਓ ਦਾ ਘਰ ਨਾ ਮੇਰਾ ਵੀ ਆ।
ਲੈ ਦੇਖ ਲੈ ਕਿਵੇਂ ਬੋਲੀ ਜਾਂਦੀ ਹੈ ਮਾਂ ਨੂੰ, ਕਿੱਡੀ ਨਿਰਦਈ ਕੁੜੀ ਐ। ਐਂ ਜਮਾਂ ਨਹੀਂ ਦੇਖਦੀ ਹੈਗੀ ਵੀ ਹਸਪਤਾਲ ਚੋਂ ਹਜੇ ਮੈਨੂੰ ਹੁਣੇ ਲੈ ਕੇ ਆਈ ਆ, ਵੀ ਕਿਉਂ ਇੰਨਾ ਮਾਂ ਨਾਲ ਬੋਲਦੇ, ਕਿਉਂ ਇਹਦੇ ਦਿਮਾਗ ਤੇ ਬੋਝ ਪਾਉਣੀ ਹੈਗੀ। ਇਹ ਕੁੜੀ ਨੂੰ ਵੀ ਜਮਾਂ ਅਕਲ ਨਹੀਂ ਆਉਂਦੀ ਹੈਗੀ। ਐ ਨਹੀਂ ਦੇਖਦੀ ਹੈਗੀ ਵੀ ਮਾਂ ਨੂੰ ਮੈਂ ਪੁੱਛ ਤਾਂ ਲਵਾਂ ਪਹਿਲਾਂ ਵੀ ਕਿਵੇਂ ਆ ਮਾਂ, ਤੂੰ ਠੀਕ ਹੈਗੀ? ਆਉਂਦੀ ਉਹ ਲੱਗ ਗਈ ਲੜਨ ਉਹਦੇ ਨਾਲ। ਇਹ ਕੁੜੀ ਨਹੀਂ ਬਸ ਲੋਟ ਆਉਂਦੀ। ਕੀ
ਨਾਲੇ ਉਹ ਦੇਖੀਦਾ ਹੁੰਦਾ ਵੀ ਬਾਹਰ ਲੋਕ ਕੀ ਗੱਲਾਂ ਕਰਦੇ ਆ। ਮੈਂ ਤਾਂ ਜਾਣੀ ਆ, ਤੂੰ ਤਾਂ ਮੰਜੇ ਤੇ ਪਈ ਆ, ਬਿਮਾਰ ਆ, ਇਹਨੇ ਕਿਤੇ ਜਾਣਾ ਨਹੀਂ ਆ। ਬਾਹਰ ਅੰਦਰ ਤਾਂ ਮੈਂ ਫਿਰਦੀ ਆ, ਕੀ ਕਹਿੰਦੇ ਆ ਲੋਕ ਮੈਨੂੰ ਪਤਾ ਇਹਦੇ ਬਾਰੇ ਕੀ ਕੀ ਗੱਲਾਂ ਕਰਦੇ
ਆ ਤੇਰੇ ਬਾਰੇ ਹੀ ਕਰਦੇ ਆ ਦੁਸ਼ਮਣੇ, ਤੇਰੇ ਬਾਰੇ ਹੀ ਕਰਦੇ ਆ ਗੱਲਾਂ। ਤੂੰ ਮੈਨੂੰ ਕਿਉਂ ਮਾਰਨਾ ਹੈ?
ਕਰਦੇ ਆ ਮੇਰੇ।
ਕਿਉਂ ਮਾਰਨਾ ਤੂੰ ਮੈਨੂੰ?
ਕੋਈ ਨਹੀਂ, ਇਹਦਾ ਹੱਲ ਤਾਂ ਨਾ ਹੁਣ ਮੈਨੂੰ ਕਰਨਾ ਹੀ ਪਊਗਾ, ਸਿਰ ਤੋਂ ਪਾਣੀ ਲੰਘ ਗਿਆ ਹੁਣ ਤਾਂ।
ਮੇਰੇ ਕੋਲੋਂ ਵਗ ਜਾ ਵੀਰਪਾਲ ਉੱਠ ਕੇ ਪਰੇ।
ਜਾਨੀ ਆ।
ਗਲ ਨੂੰ ਆਉਂਦੀ ਹੈ, ਚੰਗੀ ਗੱਲ ਕਹਿ ਦਾਂਗੇ ਤਾਂ ਵੀ ਗਲ ਨੂੰ। ਪਤਾ ਨਹੀਂ ਕੀ ਲੱਛਣ ਇਹਦੇ ਮਾੜੇ ਹੋਏ ਪਏ ਆ ਇਹਦੇ।
ਨਾ ਕੁੜੀਏ, ਤੂੰ ਸ਼ਰਮ ਮੰਨ ਲੈ, ਕਿਉਂ ਤੂੰ ਮਾਂ ਨੂੰ ਮਾਰਦੀ ਹੈਗੀ? ਲੈ ਲੈ ਤੈਨੂੰ ਸੌਖਾ ਸਾਹ ਕੋਈ।
ਨਾ ਸ਼ਰਮ ਮੈਂ ਕਿਆ ਮੰਨਾਂ, ਸ਼ਰਮ ਤਾਂ ਤੂੰ ਮੰਨ, ਤੂੰ ਨੀ ਸੌਖਾ ਸਾਹ ਲੈਣ ਦਿੰਦੀ ਉਹਨੂੰ ਨਾ, ਆਉਂਦੀ ਆਉਂਦੀ ਨੇ ਭਰਤੇ ਮਾਂ ਦੇ ਕੰਨ।
ਨਾ ਤੂੰ ਮੁੜਕੁੜ ਮੇਰੇ ਤੇ ਕਾਹਤੋਂ ਆ ਕੇ ਚੜ ਜਾਨੀ ਹੈਗੀ? ਮੈਂ ਤੈਨੂੰ ਕੀ ਕਿਹਾ? ਲੜੀ ਤੂੰ ਮਾਂ ਨਾਲ ਜਾਨੀ ਹੈਗੀ, ਕਹੀ ਤੂੰ ਮੈਨੂੰ ਜਾਨੀ ਹੈ।
ਮੈਂ ਨਾ ਮਾਂ ਨਾਲ ਕੋਈ ਲੜਦੀ ਨਹੀਂ ਸੀ, ਮਾਂ ਦਾ ਪਤਾ ਲੈਣ ਗਈ ਸੀ, ਪਰ ਮਾਂ ਨੇ ਮੈਨੂੰ ਦੱਸਤਾ, ਕਹਿੰਦੀ ਮੈਨੂੰ ਤੇਰੇ ਬਾਰੇ ਬਹੁਤ ਕੁਝ ਲੋਕ ਦੱਸਦੇ ਆ, ਤੇ ਲੋਕ ਹੈ ਕੌਣ ਇੱਥੇ, ਸਿਰਫ ਤੂੰ ਹੀ ਆ। ਨਾਲੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਆ ਵਧਾ ਚੜਾ ਕੇ ਨਾ ਮਾਂ ਨੂੰ ਗੱਲਾਂ ਨਾ ਦੱਸਿਆ ਕਰ, ਕਿਤੇ ਹੋਰ ਨਾ ਮੈਨੂੰ ਕੁਝ ਕਰਨਾ ਪੈ ਜੇ।
ਨਾ ਸੇ ਤੂੰ ਮੈਨੂੰ ਲੋਕਾਂ ਦੇ ਬਰਾਬਰ ਤੋਲਤਾ ਹੈ, ਮੈਂ ਲੋਕ ਬਣ ਗਈ? ਤੇਰੀ ਭੈਣ ਆ ਮੈਂ।
ਭੈਣ ਕਦੋਂ ਤੋਂ? ਮੈਂ ਤਾਂ ਕਦੇ ਨਹੀਂ ਮੰਨਿਆ ਤੈਨੂੰ ਵੀ ਤੂੰ ਮੇਰੀ ਭੈਣ ਆ, ਮੈਂ ਤਾਂ ਕਦੇ ਸਮਝਦੀ ਨਹੀਂ। ਨਾਲੇ ਨਾ ਭੈਣਾਂ ਤੇਰੇ ਵਰਗੀਆਂ ਨਹੀਂ ਹੁੰਦੀਆਂ, ਤੂੰ ਤਾਂ ਦੁਸ਼ਮਣ ਆ ਮੇਰੀ ਦੁਸ਼ਮਣ।
ਆਹੀ ਤਾਂ ਤੇਰੀ ਗਲਤੀ ਹੈ ਜੇ ਤੂੰ ਭੈਣ ਨਹੀਂ ਮੰਨਦੀ। ਜੇ ਭੈਣ ਮੰਨੇ ਫਿਰ ਲੜਾਈ ਪਵੇ ਹੀ ਨਾ ਘਰ 'ਚ।
ਮੈਨੂੰ ਤਾਂ ਲੋੜ ਨਹੀਂ, ਮੈਂ ਤਾਂ ਜਮਾਂ ਨਹੀਂ ਮੰਨਦੀ, ਨਾ ਤੂੰ ਮੇਰੀ ਭੈਣ ਹੈਗੀ ਆ ਤੇ ਨਾ ਹੀ ਮੈਂ ਤੈਨੂੰ ਮੰਨਾਂ। ਨਾਲੇ ਮੇਰੀ ਗੱਲ ਸੁਣ ਲੈ ਭਾਈ, ਬਹੁਤ ਟਾਈਮ ਹੋ ਗਿਆ ਇੱਥੇ ਬੈਠੇ ਨੂੰ, ਤੁਰਦੀ ਲੱਗ ਆਪਦੇ ਸਹੁਰੇ। ਤੈਨੂੰ ਮੈਂ ਕਿੰਨੇ ਵਾਰੀ ਕਹਤਾ, ਕਿੱਡੀ ਬੇਸ਼ਰਮ ਆ ਇਹ ਤੂੰ, ਤੇਰੇ ਸਿਰ ਤੇ ਜੂੰ ਵੀ ਨਹੀਂ ਸਿਰਕਦੀ।
ਨਾ ਤੂੰ ਕਿਹੜੀ ਆ ਗਈ ਮੈਨੂੰ ਤੋਰਨ ਵਾਲੀ ਜਦੋਂ ਮਾਂ ਨਹੀਂ ਤੋਰਦੀ?
ਇਹ ਗੱਲ ਹੈ ਨਾ ਮਾਂ ਨੇ ਕਹੀ ਆ ਮੈਨੂੰ ਵੀ ਕਹਿ ਦੇ ਉਹਨੂੰ ਆਪਦੇ ਸਹੁਰੀ ਭਾਈ ਆ ਤੇ ਚੁੱਪ ਕਰਕੇ ਇੱਥੋਂ ਡੰਡੀ ਰਗੜ, ਕਹਿ ਤਾਂ ਹੁਣ ਤਾਂ ਮਾਂ ਨੇ।
ਕੋਈ ਨਾ, ਜਦੋਂ ਮੈਨੂੰ ਮਾਂ ਨੇ ਮੂੰਹ ਤੇ ਕਹਤਾ ਉਦੋਂ ਮੈਂ ਵਗ ਜੂਗੀ, ਮੁੜ ਕੇ ਪੈਰ ਵੀ ਨੀ ਧਰਦੀ ਜੇ ਕਹਿਤਾ ਮਾਂ ਨੇ ਮੈਨੂੰ। ਪਰ ਮਾਂ ਨਹੀਂ ਕਹਿੰਦੀ, ਤੂੰ ਹੀ ਕਹਿਣੀ ਹੈ ਸਭ ਕੁਛ।
ਬਸ ਮੰਨਣਾ ਤਾਂ ਹੀ ਤਾਂ ਤੂੰ ਮੰਨਦੀ ਨਹੀਂ, ਕਿਉਂਕਿ ਤੂੰ ਜਾਣਾ ਹੀ ਨਹੀਂ ਚਾਹੁੰਦੀ।
ਤੈਨੂੰ ਚੁਭਦੀ ਆ ਨਾ ਮੈਂ ਸਾਰਾ ਦਿਨ।
ਤੂੰ ਮੇਰੀ ਗੱਲ ਸੁਣ, ਚੱਲ ਸਾਰੀਆਂ ਗੱਲਾਂ ਛੱਡ, ਮੇਰੀ ਨਾ ਤੇਰੇ ਨਾਲ ਕੋਈ ਦੁਸ਼ਮਣੀ ਨਹੀਂ, ਤੂੰ ਆਪਦਾ ਦਿਮਾਗ ਲਾ। ਹੁਣ ਦੇਖ, ਮਾਂ ਵਿਚਾਰੀ ਬਿਮਾਰ ਆ, ਤੇ ਉਹ ਬਿਮਾਰ ਕਿਉਂ ਆ? ਪਹਿਲਾਂ ਤਾਂ ਉਹ ਕਦੇ ਨਹੀਂ ਬਿਮਾਰ ਹੋਈ, ਜਦੋਂ ਦੀ ਤੂੰ ਇਸ ਘਰ 'ਚ ਆ ਕੇ ਬੈਠੀ ਆ, ਇਸ ਬੂਹੇ ਤੇ ਆ ਕੇ ਬੈਠੀ ਆ, ਉਦੋਂ ਦੀ ਮਾਂ ਬਿਮਾਰ ਆ। ਮਾਂ ਦੇ ਇੱਕ ਬੋਝ ਪਿਆ ਹੋਇਆ ਵੀ ਇੱਕ ਧੀ ਵਿਆਹੀ ਸੀ ਮਸਾਂ ਮਸਾਂ ਚੱਕ ਕੇ ਕਰਜ਼ਾ, ਉਹ ਵੀ ਹੁਣ ਬਾਹਰ 'ਚ ਬੈਠੀ ਆ। ਤੂੰ ਆਪ ਕਿਉਂ ਨਹੀਂ ਸੋਚਦੀ?
ਨਾ
ਉਹ ਤਾਂ ਬੜੀਆਂ ਸਿਆਣੀਆਂ ਗੱਲਾਂ ਆਉਂਦੀਆਂ ਤੈਨੂੰ।
ਨਾ ਮੈਂ ਸੌਂਕ ਨੂੰ ਬੈਠੀ ਆ ਵੀਰਪਾਲ, ਜੇ ਉਹਨਾਂ ਨੇ ਮੈਨੂੰ ਮਾਰਤਾ ਫੇਰ? ਪਰ ਤੂੰ ਤਾਂ ਭਾਲਦੀ ਇਹੀ ਗੱਲ ਆ ਵੀ ਮਾਰਨ ਪਰ ਇਹਦਾ ਖੜਾ ਸੁੱਟੇ।
ਤੈਨੂੰ ਮਾਰਨ ਨੂੰ ਕਿਹੜਾ ਤੇਰੇ ਨਾਲ ਜ਼ਮੀਨ ਆ ਵੀ ਉਹ ਮਾਰ ਦੇਣਗੇ? ਕਿਉਂ ਮਾਰਨਗੇ ਉਹ ਤੈਨੂੰ? ਤੇਰੇ ਤੋਂ ਕੀ ਮੰਗਦੇ ਆ ਉਹ?
ਨਸ਼ੇੜੀ ਦੇ ਵੀਰਪਾਲ ਕੁਛ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਕੀ ਕਰਦੇ। ਤੂੰ ਇਹ ਗੱਲ ਭੁੱਲ ਜਾ ਤੂੰ, ਜੇ ਪਰ ਤੇਰਾ ਵਾਹ ਪਿਆ ਹੁੰਦਾ ਨਾ ਫਿਰ ਤੂੰ ਫੇਰ ਹੀ ਜਾਣਦੀ, ਦੂਜੇ ਕੌਣ ਜਾਣਦਾ ਹੁੰਦਾ।
ਚੱਲ ਠੀਕ ਆ, ਸਾਰੀਆਂ ਗ- ਚੱਲ ਮੰਨ ਲਿਆ, ਚੱਲ ਮੰਨ ਲਿਆ, ਠੀਕ ਆ। ਮੇਰੀ ਗੱਲ ਸੁਣ, ਉਹ ਹੁਣ ਛੇੜੀ ਆ, ਤੂੰ ਹਮੇਸ਼ਾ ਹੀ ਕਹਿੰਦੀ ਹੁੰਦੀ ਨਾ ਉਹ ਮੈਨੂੰ ਕਹਿੰਦੇ ਨਹੀਂ ਤੂੰ ਆ ਜਾ, ਉਹ ਮੈਨੂੰ ਲੈਣ ਨਹੀਂ ਆਉਂਦੇ। ਜੇ ਉਹ ਤੈਨੂੰ ਲੈਣ ਆ ਗਏ ਫਿਰ ਤਾਂ ਵਗ ਜਾਏਗੀ।
ਐਂ ਗੱਲ ਕਰਕੇ ਜਾਊਂ, ਐਂ ਕਿਵੇਂ ਵਗ ਜਾਵੇਂ? ਸਵੇਰ ਨੂੰ ਉੱਥੇ ਜਾ ਕੇ ਮੈਨੂੰ ਫੇਰ ਕੁੱਟ ਦੂਗਾ ਉਹ। ਤੈਨੂੰ ਪਤਾ ਮੇਰੇ ਕਿੱਡੇ ਕਿੱਡੇ ਨੀਲ ਪਾ ਦਿੰਦਾ ਉਹ।
ਇਹ ਬੱਸ ਕਰ, ਤੂੰ ਸਿੱਧਾ ਹੀ ਕਹਿ ਦੇ ਵੀ ਮੈਂ ਜਾਣਾ ਹੀ ਨਹੀਂ ਚਾਹੁੰਦੀ, ਸਿੱਧਾ ਹੀ ਕਹਿ ਦੇ, ਕਹਾਣੀਆਂ ਕਿਉਂ ਬਣਾਉਣੀ ਆ?
ਚੱਲ ਮੈਂ ਤਾਂ ਜਾਣਾ ਨਹੀਂ, ਫਿਰ ਤੂੰ ਕੀ ਕਰ ਲੇਗੀ ਮੇਰਾ? ਮੈਂ ਨਹੀਂ ਜਾਣਾ।
ਨਹੀਂ ਜਾਣਾਗਾ, ਕੋਈ ਨਹੀਂ, ਫਿਰ ਮਾਂ ਨੂੰ ਜੇ ਕੁਝ ਹੋਗਾ ਨਾ ਉਹਦੀ ਜ਼ਿੰਮੇਵਾਰ ਵੀ ਤੂੰ ਹੀ ਹੋਏਗੀ।
ਕੋਈ ਨਾ, ਹੈਗੀ ਆ ਤੂੰ ਜ਼ਿੰਮੇਵਾਰ, ਪਰ ਤੇਰੇ ਵਰਗੀ ਨਹੀਂ ਹੈਗੀ ਮੈਂ ਵੀ ਲੜੂੰਗੀ ਮੈਂ ਮਾਂ ਨਾਲ।
ਜਾਣਾ ਨੀਗਾ ਇਹਨੇ।
ਮਾਂ ਨੂੰ ਸਾਂਭਦੀ ਹੋਈ ਆ ਮੈਂ, ਜੇ ਮੈਂ ਨਾ ਹੋਵਾਂ ਫੇਰ ਪਤਾ ਨਹੀਂ ਕੀ ਬਣੇ ਮਾਂ ਦਾ।
ਆਹੋ ਸਾਂਭਦੀ ਆ, ਕੋਈ ਨਹੀਂ, ਲੱਗ ਜੂਗਾ ਪਤਾ। ਤੂੰ ਜਾ ਤਾਂ ਸਹੀ ਵੀ ਕੀ ਬਣਦਾਗਾ ਮਾਂ ਦਾ। ਤੇਰੇ ਨਾਲੋਂ ਤਾਂ ਮਾਂ ਵਧੀਆ ਹੀ ਸਾਂਭੂਗੀ ਮੇਰੇ ਨਾਲੇ, ਦੋ ਦਿਨਾਂ 'ਚ ਠੀਕ ਹੋ ਜੂ ਸਾਂਭਣ ਨੂੰ। ਉਹਨੂੰ ਹੋਇਆ ਕੀ ਆ? ਇੱਕ ਟੈਨਸ਼ਨ ਆ ਉਹਦੇ ਦਿਮਾਗ ਤੇ।
ਟੈਨਸ਼ਨ ਵੀ ਪਰ ਤੇਰੀ ਹੋਈ ਆ, ਸਾਂਝਾ ਡੱਪ ਡੱਪ ਕਰਦੀ ਫਿਰਦੀ ਰਹਿੰਦੀ ਹੈਗੀ। ਕਦੇ ਮਾਂ ਕੋਲੇ ਬੈਠੀ ਹੈਗੀ ਦੋ ਘੜੀ?
ਟੈਨਸ਼ਨ ਮੇਰੀ ਨਹੀਂ, ਉਹ ਕਾਨੂੰਨ ਹੀ ਬੈਠੀ ਮੈਂ, ਹੋਰ ਤਾਂ ਤੂੰ ਹੀ ਬੈਠੀ ਰਹੀ ਆ। ਨਾਲੇ ਨਾ ਲੋਕ ਵੀ ਹੁਣ ਤਾਂ ਤੇਰੇ ਬਾਰੇ ਸੌ ਸੌ ਗੱਲਾਂ ਕਰਨ ਲੱਗ ਗਏ ਆ। ਤਾਈ ਨੇ ਮੈਨੂੰ ਬੁਲਾਇਆ ਸੀਗਾ, ਫੋਨ ਆਇਆ ਸੀਗਾ ਉਹਦਾ, ਉਹਦੇ ਕੋਲੇ ਮੈਂ ਜਾ ਕੇ ਆਈ ਆ। ਬਸ ਮੈਂ ਕੀ ਦੱਸਾਂ ਹੁਣ ਤੈਨੂੰ, ਮੈਨੂੰ ਸ਼ਰਮ ਆਉਂਦੀ ਆ ਪਰ ਤੈਨੂੰ ਨਹੀਂ ਆਉਂਦੀ।
ਨਾ ਤਾਈ ਵਰਗੇ ਬੋਲਦੀਆਂ ਬੋਲੀ ਜਾਣ, ਤਾਈ ਦੇ ਘਰੇ ਜਾ ਕੇ ਖਾਣੀ ਹੈਗੀ ਮੈਂ ਕੁਛ?
ਤੇਰੇ ਮੂਹਰੇ ਬੰਨੇ ਹੱਥ, ਮੇਰੇ ਤੋਂ ਨਹੀਂ ਤੇਰੇ ਨਾਲ ਜਿਦਾ ਜਾਂਦਾ, ਤੁਰਦੀ ਲੱਗ ਆਪਦਾ।
ਫਿਰ ਬੋਲਿਆ ਵੀ ਨਾ ਕਰ ਮੇਰੇ ਨਾਲ, ਜੀ ਕਰਦਾ ਗਲ ਘੁੱਟਦਾ ਜਾ ਵੱਡੀ ਦਾ।
ਲੈ ਦੇਖਾਂ ਜੇ ਮਨਦੀਪ ਘਰੇ ਹੋਈ, ਨਾਲੇ ਉਹ ਤੋਂ ਭੇਤ ਸੇਕ ਜਿਹਾ ਲੈ ਲਵਾਂ।
ਪਤਾ ਨਹੀਂ ਕੌਣ ਬਾਹਰ ਜਾ ਖੜਕਾਈ ਜਾਂਦਾ। ਆ ਗਈ, ਖੋਲਦੀ ਆ।
ਲੈ ਬਾਹਰ ਲਾਈਆਂ ਬੈਠੀਆਂ ਨੇ।
ਅੱਛਾ ਭਾਬੀ ਆ।
ਹਾਂ, ਕਿਵੇਂ ਮਨਦੀਪ?
ਵਧੀਆ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਹਾਂ ਵਧੀਆ, ਠੀਕ ਆ।
ਬਸ ਮੈਂ ਤਾਂ ਨਾ ਵੀਰਪਾਲ ਦਾ ਸੂਟ ਜਿਹਾ ਬਣ ਗਿਆ ਸੀਗਾ।
ਅੱਛਾ।
ਹਾਂ, ਮੈਂ ਕਿਹਾ ਭੱਜ ਕੇ ਫੜਾਇਆ, ਮੈਂ ਕਾਹਲੀ ਵਾਹਲੀ ਕਰਦੀ ਸੀ ਉਦੋਂ, ਕਹਿੰਦੀ ਭਾਬੀ ਮੇਰਾ ਸੂਟ ਬਣਾ ਦੀ, ਮੇਰਾ ਐ ਨੀ ਪਤਾ ਵੀ ਮੈਂ ਕਿਤੇ ਜਾਣਾ ਹੁੰਦਾ ਕਈ ਵਾਰ।
ਚੱਲ ਕੋਈ ਨਾ, ਪਰ ਜਾਣਾ ਤਾਂ ਉਹਨੇ ਕਿੱਥੇ ਆ, ਉਹਨੂੰ ਕਹਤਾ ਹੋਣਾ।
ਹਾਂ। ਅੱਛਾ, ਤੇ ਹੋਰ ਦੱਸ ਕੁੜੇ, ਗਈ ਨੀ ਸਹੁਰੇ ਹਜੇ, ਇੱਥੇ ਹੀ ਆ ਇਹ?
ਹਾਂ ਨਾ, ਗਈ ਨਹੀਂ ਭਾਬੀ।
ਅੱਛਾ ਕੁੜੇ, ਕਿਉਂ ਨਹੀਂ ਗਈ ਹੈਗੀ? ਕਿੰਨੇ ਦਿਨ ਹੋ ਗਏ ਆਈ ਨੂੰ? ਮੈਨੂੰ ਪਤਾ ਲੱਗਿਆ ਸੀ, veerpal ਦੱਸਦੀ ਸੀਗੀ ਵੀ ਮਨਦੀਪ ਆਈ ਹੋਈ ਆ। ਮੇਰੀ ਗੱਲ ਸੁਣ ਕੁੜੇ, ਕੀ ਗੱਲ ਹੋ ਗਈ, ਦੱਸ ਤਾਂ ਸਹੀ।
ਦੱਸ ਹੀ ਦਿੱਤਾ ਹੁਣ ਭਾਬੀ ਤੈਨੂੰ ਫਿਰ veerpal ਨੇ ਸਾਰਾ ਕੁਛ।
ਉਹ veerpal ਤਾਂ ਤੈਨੂੰ ਪਤਾ ਹੀ ਆ, ਉਹ ਤਾਂ ਬਸ ਜਾਂਦੀ ਆ ਦੋ ਮਿੰਟ, ਹੋਰ ਹੀ ਗੱਲਾਂ ਨਹੀਂ ਲੋਟ ਆਉਂਦੀਆਂ ਸਾਡੀਆਂ ਤਾਂ ਨੰਦ ਭਰਜਾਈ ਦੀਆਂ। ਉਹ ਆਇਆ ਖੈਰ ਤੇਰੀ ਗੱਲ ਤਾਂ ਘੱਟ ਹੀ ਕਰਦੀ ਆ ਉਹ।
ਭਾਬੀ, ਇੱਥੇ ਬੈਠਣ ਨੂੰ ਕਿਹਦਾ ਜੀ ਕਰਦਾ ਹੁੰਦਾ ਹਨਾ? ਜੇ ਕੋਈ ਗੱਲ ਆ ਮੈਂ ਫੇਰ ਹੀ ਬੈਠੀ ਹੈਗੀ, ਨਹੀਂ ਕੋਈ ਇੱਕ ਦੋ ਦਿਨ ਮਸਾਂ ਲਾ ਕੇ ਉਹਦੀ ਟੱਪ ਜਾਂਦੀਆਂ ਨੇਗੀਆਂ। ਮੇਰੀ ਵੀ ਕੋਈ ਇਹੋ ਜਿਹੀ ਮਜਬੂਰੀ ਆ ਬਸ ਜਿਹੜੀ ਇੱਥੇ ਬੈਠੀ ਹੈਗੀ।
ਨਹੀਂ, ਮਜਬੂਰੀ ਤਾਂ ਮੈਨੂੰ ਪਤਾ ਗਾ, ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਪਰ ਉੱਥੋਂ ਦੇ ਨਾ ਪਿੰਡ ਦੇ ਬੰਦੇ ਜਿਹੇ ਨਹੀਂ ਚੱਜ ਦੇ ਹੈਗੇ। ਮੇਰੀ ਭੂਆ ਦੀ ਕੁੜੀ ਵੀ ਨਾ ਤੁਹਾਡੇ ਢਾਣੀਆਂ 'ਚ ਹੀ ਵਿਆਹੀ ਵੀ ਆ, ਉਹ ਦੱਸਦੀ ਸੀ, ਕਹਿੰਦੀ ਵੀ ਕੰਮ ਕੁੰਮ ਘੱਟ ਕਰਦੇ ਆ, ਤੇਰੇ ਸਹੁਰੇ ਦੱਸਦੇ ਹੋਣਗੇ।
ਹਾਂ ਭਾਬੀ, ਕੰਮ ਤਾਂ ਘੱਟ ਹੀ ਕਰਦੇ ਆ।
ਨਹੀਂ, ਤੈਨੂੰ ਕਹਿੰਦੀ ਸੀ ਵੀ ਕੰਮ ਕੁੰਮ ਘੱਟ ਕਰਦੀ ਆ।
ਨਾ, ਮੈਂ ਤਾਂ ਨਹੀਂ ਕੰਮ ਘੱਟ ਕਰਦੀ ਭਾਬੀ।
ਹੋਰ ਅਖੇ ਨਾ ਭਾਈ ਉੱਠਦੀ ਆ ਸਵੇਰੇ ਟਾਈਮ ਸਿਰ ਉੱਠ ਕੇ ਚਾਹ ਪਾਣੀ ਬਣਾਉਂਦੀ ਆ, ਨਾ ਰੋਟੀ ਟੁੱਕ ਦਿੰਦੀ ਆ। ਆਹ ਕੰਮ ਕੁੰਮ ਵੀ ਅਸੀਂ ਤਾਂ ਕਹਿ ਕੇ ਲਾਉਂਦੇ ਹਾਂ ਤਾਂ ਇੱਕ ਬੋਲ ਮਾਰਦੇ ਆ, ਤਾਂ ਦਸ ਵਾਰ ਕਹਾ ਕਹਾ ਕੇ ਰੋਟੀ ਪਾਣੀ ਬਣਾ ਕੇ ਦਿੰਦੀ ਆ। ਮੇਰੀ ਗੱਲ ਸੁਣ ਮਨਦੀਪ, ਦੇਖ ਹੈ ਤਾਂ ਮੈਂ ਤੇਰੀ ਭਰਜਾਈ ਹਾਂ, ਪਰ ਮੈਂ ਤੇਰਾ ਮਾੜਾ ਨਹੀਂ ਸੋਚਦੀ। ਮੈਂ ਫੇਰ ਵੀ ਕਹਿੰਦੀ ਹਾਂ ਭਾਈ ਆਪਦਾ ਘਰ ਆਪਦਾ ਹੀ ਹੁੰਦਾ। ਇੱਥੇ ਕਿੰਨਾ ਕੁ ਟਾਈਮ ਮਾਂ ਦੇ ਬੂਹੇ 'ਚ ਬੈਠੀ ਰਹੇਂਗੀ? ਚੁੱਪ ਕਰਕੇ ਚਲੀ ਜਾ ਭਾਈ, ਕੰਮ ਧੰਦਾ ਕਰ ਲਿਆ ਕਰ, ਕੰਮ ਤਾਂ ਹੁਣ ਕਰਨਾ ਹੀ ਪਊਗਾ।
ਨਹੀਂ ਭਾਬੀ, ਆਪਦਿਆਂ ਨੂੰ ਕੋਈ ਨਹੀਂ ਮਾੜਾ ਕਹਿੰਦਾ ਹੁੰਦਾ। ਚੱਲ ਕਹਿੰਦੇ ਆ ਕਹੀ ਜਾਣ ਵੀ ਉਹ ਕੰਮ ਨਹੀਂ ਕਰਦੀ, ਮੈਨੂੰ ਤਾਂ ਪਤਾ ਹੀ ਹੈਗਾ। ਬਾਕੀ ਤੈਨੂੰ ਸਾਰੀ ਗੱਲ ਦਾ ਕੋਈ ਪਤਾ ਹੀ ਨਹੀਂ ਹੈਗਾ ਭਾਬੀ।
ਆ ਪਰ ਭਾਈ ਮੈਨੂੰ ਤਾਂ ਹੁਣ ਕੀ ਗੱਲ ਦਾ ਪਤਾ, ਤੈਨੂੰ ਪਤਾ ਤੁਸੀਂ ਖੇਤਾਂ 'ਚ ਰਹਿੰਦੇ ਹੋ, ਅਸੀਂ ਪਿੰਡ ਦੇ ਵਿੱਚ ਰਹਿੰਦੇ ਹਾਂ। ਗੱਲ ਦਾ ਕੋਈ ਹੁਣ ਜੇ ਕੋਈ ਦੱਸੂਗਾ ਸਾਨੂੰ ਵੀ ਤਾਂ ਫੇਰ ਹੀ ਪਤਾ ਲੱਗੂ। ਤੁਸੀਂ ਤਾਂ ਨਾ ਤਾਂ ਹੁਣ ਚਾਚੀ ਆਉਂਦੀ ਆ ਸਾਡੇ ਕੋਲੇ ਅਤੇ ਨਾ ਕੋਈ ਦੁੱਖ ਦਾ ਸੁੱਖ ਦਾ ਸਾਨੂੰ ਦੱਸਦੇ ਹੋ ਵੀ ਕੀ ਗੱਲ ਆ ਕੀ ਵਾ। ਤੇਰੀ ਮੰਮੀ ਦਾ ਸੁਭਾਅ ਤਾਂ ਇਹੋ ਜਿਹਾ ਗਾ, ਉਹ ਤਾਂ ਊਈਂ ਨਹੀਂ ਸਾਡੇ ਕੋਲੇ ਗੱਲ ਕਰਦੀ ਵੀ ਖਾਨੀ ਸਾਡੀ ਕੁੜੀ ਦੀ ਕੋਈ ਗੱਲ ਨਾ ਪਤਾ ਲੱਗ ਜੇ।
ਨਾ ਨਾ ਭਾਬੀ, ਇਹੋ ਜਿਹੀ ਗੱਲ ਤਾਂ ਕੋਈ ਨਹੀਂ। ਮੇਰੀ ਮਾਂ ਨਾ ਬਿਮਾਰ ਹੋਈ ਪਈ ਹੈਗੀ, ਮੈਂ ਤਾਂ ਨਾ ਹੌਸਪੀਟਲ ਚੋਂ ਕਈ ਦਿਨਾਂ ਤੋਂ ਕੱਲ੍ਹ ਲੈ ਕੇ ਆਈ ਹੈਗੀ।
ਹਾਂ, ਇਹ ਤਾਂ ਖੈਰ ਦੱਸਦੀ ਸੀ veerpal, ਕਹਿੰਦੀ ਮੇਰੀ ਮੰਮੀ ਢਿੱਲੀ ਹੈਗੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਾਈ, ਬਿਮਾਰ ਠਮਾਰ ਤਾਂ ਆਉਂਦੀਆਂ ਹੀ ਰਹਿੰਦੀਆਂ ਨੇ, ਹੁਣ ਤੈਨੂੰ ਪਤਾ ਮੌਸਮ ਜਿਹਾ ਵੀ ਬਦਲਦਾ ਹੈਂ। ਅਤੇ ਹੁਣ ਕਿਵੇਂ ਆ, ਠੀਕ ਆ ਚਾਚੀ?
ਹਾਂ, ਹੁਣ ਤਾਂ ਠੀਕ ਆ।
ਅੱਛਾ।
ਆਜੋ, ਚਾਹ ਬਣਾ ਲੈਂਦੇ ਜੋ ਅੰਦਰ ਹੀ ਆ ਜਾਓ।
ਬਸ ਚਾਹ ਨੂੰ ਤਾਂ ਕੀ ਸੀ।
ਕੋਈ ਨਾ, ਨਾਲੇ ਮੰਮੀ ਕੋਲ ਜਾਇਓ।
ਚੱਲ ਬਾਹਲਾ ਕਹਿੰਦੇ, ਨਾਲ ਚਾਚੀ ਦਾ ਪਤਾ ਲੈ ਲਾ।
ਹੋਰ ਫਿਰ ਐਂ ਕਹੂਗੀ ਨਾ ਬਾਹਰ ਦੇ ਮੰਮੀ।
ਲੱਗਦਾ ਸੁੱਤੀ ਪਈ ਹੈ।
ਹਾਂ ਹਾਂ, ਲਾ ਕੋਈ ਨਾ ਭਾਬੀ, ਆਵਾਜ਼ ਮਾਰ ਲਾ।
ਚਾਚੀ।
ਨਾ, ਕੁਰਸੀ ਤੇ ਬਹਿ ਜਾ ਭਾਬੀ, ਮੈਂ ਚਾਹ ਬਣਾ ਲੈਂਦੀ।
ਹਾਂ, ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਠੀਕ ਆ।
ਵਾਹਵਾ ਬਿਮਾਰ ਜਿਹੀ ਹੋਈ ਲੱਗਦੀ ਹੈ।
ਵਾਹਵਾ ਬਿਮਾਰ ਹੋ ਗਈ ਸੀ, ਹੁਣ ਤਾਂ ਅੱਗੇ ਨਾਲੋਂ ਥੋੜਾ ਜਿਹਾ ਫਰਕ ਆ।
ਚਲ ਆਹ ਦੱਸਦੇ ਸੀ veerpal ਨੂੰ ਤਾਂ ਵੀ ਹਸਪਤਾਲ 'ਚ ਦੋ ਦਿਨ ਹੋ ਗਏ ਲਾ ਕੇ ਆਈ ਹੋ ਤੁਸੀਂ।
veerpal ਨੂੰ ਤਾਂ ਕੀ ਪਤਾ, ਉਹ ਕਿਹੜਾ ਮੇਰੀ ਗੱਲ ਸੁਣਦੀ ਹੈ ਪੁੱਤ।
ਹਾਂ ਚੱਲ ਕੋਈ ਗੱਲ ਨਹੀਂ ਚਾਚੀ, ਆਇਆ ਨਿਆਣੀ ਆ ਉਹ ਥੋੜ੍ਹੀ।
ਉਹ ਮਨਦੀਪ ਉਹ ਨਿਆਣੀ ਵੀ ਕਿਹੜੀ ਆ, ਗੱਲ ਹੀ ਨਹੀਂ ਸੁਣਦੀ। ਮੈਨੂੰ ਹਜੇ ਉਲਟੀ ਕਹਿੰਦੀ ਆ, ਕਹਿੰਦੀ ਮੈਨੂੰ ਤਾਂ ਤੂੰ ਐਂ ਲੱਗਦਾ ਵੀ ਮੈਨੂੰ ਤਾਂ ਕਿਸੇ ਤੋਂ ਗੋਦ ਗੂਦ ਲੈਤਾ, ਮੈਂ ਤਾਂ ਤੇਰੀ ਕੁੜੀ ਨਹੀਂ।
ਅੱਛਾ, ਇਹ ਗੱਲਾਂ ਕਰਦੀ ਆ?
ਹੂੰ ਹੂੰ
ਹੁਣ ਕਮਲੀ ਨੂੰ ਕਿਹੜਾ ਪਤਾ ਲੱਗਦਾ ਵੀ ਚੱਲ ਤੇਰੀ ਮਾਂ ਗਈ, ਐਂ ਨਹੀਂ ਬੋਲਦੇ ਹੁੰਦੇ। ਉਹਦੀ ਮੱਤ ਹੀ ਇਹੀ ਜਿਹੀ ਆ ਹਜੇ ਨਾ, ਜਵਾਕੜੀ ਕਰਕੇ ਬਸ ਜਿਵੇਂ ਜਿਹਾ ਉਵੇਂ ਸਰੀ ਜਾਂਦਾ। ਹੋਰ ਤੇ ਨਾ ਮੈਨੂੰ ਐਂ ਦੱਸ ਚਾਚੀ, ਕੀ ਹੋ ਗਿਆ ਸੀਗਾ? ਨਮੂਨੀਆ ਨਮੂਨੀਆ ਹੋ ਗਿਆ ਸੀ?
ਹਾਂ, ਮੈਨੂੰ ਦੱਸਿਆ ਡਾਕਟਰ ਨੇ।
ਅੱਛਾ, ਫਿਰ ਤਾਂ ਔਖਾ ਹੀ ਹੋ ਜਾਂਦਾ ਘਰੇ ਵੀ ਕੰਮ ਦਾ।
ਫਿਰ ਬਾਕੀ ਉਹਨੂੰ ਪਤਾ, ਮਨਦੀਪ ਨੂੰ ਦੱਸਦਾ ਸੀ ਡਾਕਟਰ, ਮੈਨੂੰ ਤਾਂ ਕੁਛ ਦੱਸਿਆ ਵੀ ਨਹੀਂ ਗਾ।
ਹਾਂ, ਬਾਕੀ ਬਈ ਰਿਪੋਰਟਾਂ ਰਿਪੋਰਟਾਂ 'ਚ ਹੁਣ ਕੀ ਆਉਂਦਾ, ਆਪਾਂ ਦੱਸਦੇ ਵੀ ਨਹੀਂ ਹਨਾ, ਡਾਕਟਰ ਬਸ ਮੂਹਰੇ ਬੰਦੇ ਨੂੰ ਦੱਸ ਦਿੰਦੇ ਆ।
ਹੂੰ ਜੇ ਉਹ ਜਵਾਕੜੀ ਨਾ ਹੁੰਦੀ ਤਾਂ ਮੈਂ ਮਰ ਹੀ ਜਾਣਾ ਸੀਗਾ।
ਉਹ ਤਾਂ ਗੱਲ ਹੈਗੀ ਆ। ਚਾਚੀ, ਮੈਂ ਤੈਨੂੰ ਐਂ ਕਹਿੰਦੀ ਆ ਵੀ ਮਨਦੀਪ ਨੂੰ ਨਾ ਬਾਹਲਾ ਟਾਈਮ ਹੋ ਗਿਆ ਇੱਥੇ ਬੈਠੀ ਨੂੰ, ਉਹਨੂੰ ਵਿਚਾਰੀ ਨੂੰ ਤੋਰ ਦਿੰਦੇ, ਵਧੀਆ ਸੀ, ਆਪਦੇ ਸਹੁਰੇ ਘਰ ਜਾਂਦੀ।
ਉਹ ਤਾਂ ਤੇਰੀ ਗੱਲ ਠੀਕ ਆ ਪੁੱਤ, ਉਹ ਕਹਿੰਦੀ ਮੈਨੂੰ ਨਸ਼ੇ ਪੱਤੇ ਕਰਕੇ ਮਾਰਦਾ ਗਾ।
ਅੱਛਾ।
ਮੈਂ ਤਾਂ ਮਸਾਂ ਬਾਹਰੋਂ ਉਠਾਈ ਸੀਗੀ, ਮੈਨੂੰ ਕੀ ਪਤਾ ਸੀ ਮੇਰੇ ਬਾਰ ਚ ਦੁਬਾਰੇ ਬਹਿ ਜੂਗੀ ਆ ਕੇ ਪੁੱਤ।
ਹਾਂ, ਮਾਵਾਂ ਨੂੰ ਧੀਆਂ ਤੋਰਨੀਆਂ ਕਿਹੜਾ ਸੌਖੀਆਂ ਨੇ।
ਹੂੰ
ਗੱਲ ਤਾਂ ਤੇਰੀ ਸਹੀ ਆ, ਪਰ ਵਿੱਚ ਕਿਹੜਾ ਕੋਈ ਵੜਿਆ ਹੁੰਦਾ, ਉਦੋਂ ਵਿਚੋਲੇ ਨੇ ਦੇਖਦੇ ਹੈਂ ਵਧੀਆ ਰਿਸ਼ਤਾ ਕਰਾਉਂਦੇ। ਤੇ ਹੁਣ ਨਸ਼ੇੜੀਆਂ ਦਾ ਕੀ ਆ ਭਾਈ, ਨਸ਼ੇ ਪੱਤੇ ਕਰਕੇ ਮਾਰਦੇ। ਬਾਕੀ ਗੱਲਾਂ ਐਂ ਨਾ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਕਹੇ ਬਿਨਾਂ ਸਰਦਾ ਨਹੀਂ। ਕਹਿੰਦੇ ਮਨਦੀਪ ਕੰਮ ਕੁੰਮ ਜਮੇ ਹੀ ਨਹੀਂ ਕਰਦੀ ਹੈਗੀ ਉੱਥੇ, ਸਵੇਰੇ ਨਾ ਟਾਈਮ ਨਾਲ ਉੱਠਦੀ ਆ।
ਪੁੱਤ, ਕੰਮ ਵਾਲੀ ਤਾਂ ਕੋਈ ਗੱਲ ਨਹੀਂ, ਕੰਮ ਤਾਂ ਉਹ ਇੱਥੇ ਕਿਹੜਾ ਘੱਟ ਕਰਦੀ ਸੀ। ਆ veerpal ਤਾਂ ਹੱਥ ਨਹੀਂ ਲਾਉਂਦੀ, ਉਹੀ ਕਰਦੀ ਸੀ ਸਾਰਾ, ਪਰ ਅਗਲਾ ਆਪਦੇ ਚ ਕਾਹਨੂੰ ਕਸੂਰ ਕੱਢਦਾ ਹੁੰਦਾ।
ਇਹ ਵੀ ਗੱਲ ਤੇਰੀ ਸਹੀ ਆ।
ਹੂੰ
ਉਹ ਆਇਆ ਕੰਮ ਤਾਂ ਬਥੇਰਾ ਕਰਦੀਆਂ, ਕੰਮ ਤਾਂ ਦੋਨੇ ਹੀ ਖੈਰ ਕਰਦੀਆਂ ਨੇਗੀਆਂ। ਨਾਲੇ ਦੇਖ ਲੈ veerpal ਪੜ੍ਹੀ ਪੁੜੀ ਜਾਂਦੀ ਆ, ਫਿਰ ਵੀ ਨਾਲੇ ਕੰਮ ਕੁੰਮ ਕਰਾਈ ਜਾਂਦੀ ਰਹਿੰਦੀ ਆ। ਚੱਲ ਕੋਈ ਗੱਲ ਨਹੀਂ ਤਾਈ, ਮਾਸੀ, ਆਪਾਂ ਤਾਂ ਕਿਸੇ ਨੂੰ ਕਹਿਣਾ ਵੀ ਕੀ ਆ ਹੈ। ਤੇ ਬਾਕੀ ਭਾਈ ਅਗਲੇ ਦੀ ਮਰਜ਼ੀ ਆ, ਹੁਣ ਕੀ ਕਹਿ ਸਕਦੇ ਆ, ਇਹਦੇ 'ਚ ਕਸੂਰ ਆ ਜਾਂ ਉਹਦੇ 'ਚ ਕਸੂਰ ਆ। ਇੱਕ ਹੱਥ ਤਾੜੀ ਤਾਂ ਵੈਸੇ ਫਿਰ ਵੱਜਦੀ ਨਹੀਂ ਹੈਗੀ।
ਥੋੜਾ ਮੋਟਾ ਤਾਂ ਹੋਊਗਾ, ਪਰ ਇੰਨਾ ਨਹੀਂ ਕੁੱਟਦਾ ਮਾਰਦਾ ਨਾ, ਜਿਹੜੀ ਗੱਲ ਉਹ ਜੱਸੀ ਬਹੁਤ ਗਲਤ ਆ ਪੁੱਤ।
ਹਾਂ ਹਾਂ, ਕੁੱਟਣ ਮਾਰਨ ਮਾਰਨ ਵਾਲੀ ਤਾਂ ਗੱਲ ਹੈਗੀ ਗਲਤ।
ਹਾਂ,
ਨਾਲੇ ਮੇਰੀ ਗੱਲ ਸੁਣ, ਜਦੋਂ ਮੇਰੀ ਭੂਆ ਰਿਸ਼ਤਾ ਕਰਵਾਉਂਦੀ ਸੀ ਉਦੋਂ ਤਾਂ ਤੁਸੀਂ ਲਿਆ ਨਹੀਂ, ਤੁਹਾਨੂੰ ਆਏ ਸੀ ਖਾਨੀ ਮੇਰੀ ਧੀ ਨੂੰ ਮਾੜੇ ਥਾਂ ਨਾ ਖੜਾ ਦੇਣ। ਹਾਂ, ਪਰ ਆਏਂ ਆ, ਮਾੜਾ ਥੋੜ੍ਹੀ ਕੋਈ ਕਰਾਉਂਦਾ ਹੁੰਦਾ ਆਪਦੇ।
ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਸੰਜੋਗਾਂ ਦੇ ਸਿਰ ਤੇ ਗੱਲ ਹੁੰਦੀ ਹੈ ਸਾਰੀ, ਉਹਦੇ ਸੰਜੋਗ ਹੀ ਨਹੀਂ ਸੀ ਉੱਥੇ।
ਚਾਚੀ, ਤੇਰੀ ਗੱਲ ਵੀ ਸਹੀ ਆ, ਗੱਲ ਤਾਂ ਸੰਜੋਗਾਂ ਤੇ ਆ ਕੇ ਖੜਦੀ ਆ ਭਾਈ, ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਹੀ ਹੋਣਾ ਸੀਗਾ।
ਉੱਥੇ ਹੀ ਹੋਣਾ ਸੀ।
ਹੋਰ ਔਖਾ ਹੋ ਜਾਂਦਾ ਚਾਚੀ, ਇੱਧਰੋਂ ਦੇਖ ਲੈ ਤੂੰ ਬਿਮਾਰ ਹੋ ਗਈ ਹੈਂ। ਮੈਂ ਤੇ ਮੰਮੀ ਨਾਲ ਅਜੇ ਦੋ ਦਿਨ ਪਹਿਲਾਂ ਹੀ ਗੱਲਾਂ ਕਰੀ ਜਾਂਦੇ ਸੀ, ਵਿਚਾਰੀ ਨੂੰ ਵੀ ਦੋ ਧੀਆਂ ਦੀ ਮਾਂ ਹੈਂ, ਇੱਕ ਜਿਹੜੀ ਠਾਈ ਆ ਬਾਹਰੋਂ ਉਹ ਵੀ ਘਰੇ ਬੈਠੀ ਆ, ਦੂਜੀ ਨੂੰ ਹਜੇ ਵਿਆਹੁਣਾ ਗਾ, ਵਿਚਾਰੀ ਇਕੱਲੀ ਕਰੂ ਕੀ, ਬਾਹਲਾ ਔਖਾ ਹੋਇਆ ਪਿਆ। ਇੱਕ ਦੂਰ ਮੱਚੜਾ ਤੁਸੀਂ ਤਾਂ ਬਾਹਲਾ ਬੈਠੇ ਹੋ ਚਾਚੀ, ਆਏਂ ਨਹੀਂ ਹੈਗਾ ਜੇ ਪਿੰਡ ਦੇ ਵਿੱਚ ਘਰ ਹੁੰਦਾ ਤਾਂ ਬੰਦਾ ਆਉਂਦਾ ਜਾਂਦਾ ਰਹਿੰਦਾ, ਦੁੱਖ ਦੇ ਸੁੱਖ ਦੇ ਦਾ ਪਤਾ ਲੱਗਦਾ ਰਹਿੰਦਾ।
ਉਹੀ ਗੱਲ ਹੈ ਪੁੱਤ, ਮੈਂ ਤਾਂ ਕਹਿੰਦੀ ਆ ਰੱਬ ਇਹਨਾਂ ਦੇ ਪਿਓ ਨੂੰ ਕਿਉਂ ਲੈ ਗਿਆ, ਮੈਨੂੰ ਲੈ ਜਾਂਦਾ। ਪਰ ਉਹ ਗੱਲ ਹੈ, ਜਿਹਦੀ ਇੱਥੇ ਲੋੜ ਆ ਉੱਥੇ ਗਾਹਾਂ ਵੀ ਲੋੜ ਆ, ਜਿਹਦੀ ਇੱਥੇ ਨਹੀਂ ਲੋੜ ਉਹਦੀ ਗਾਹਾਂ ਵੀ ਨਹੀਂ ਲੋੜ ਆ।
ਲੈ ਚਾਚੀ, ਕਮਲੀ ਹੋਈ ਆ, ਤੈਨੂੰ ਕਿਉਂ ਲੈ ਜਾਂਦਾ? ਜਿਹੀ ਜੀ ਉਹਨਾਂ ਨੂੰ ਪਿਓ ਦੀ ਲੋੜ ਸੀ, ਮਾਂ ਦੀ ਵੀ ਤਾਂ ਓਨੀ ਲੋੜ ਹੀ ਆ। ਅਸੀਂ ਇੰਨੀਆਂ ਗੱਲਾਂ ਨਹੀਂ ਕਰਦੇ ਹੁੰਦੇ ਚਾਚੀ। ਹਾਂ ਚੱਲ, ਜਿਹੜਾ ਕੁਛ ਹੋਣਾ ਦੇਖੀ ਜਾਊਗਾ। ਨਾਲੇ ਵੀਰਪਾਲ ਨਹੀਂ ਦੀਂਹਦੀ ਮੈਨੂੰ ਕਿਤੇ।
ਇੱਥੇ ਹੀ ਹੋਣੀ ਆ ਪੁੱਤ ਵੀਰਪਾਲ।
ਅੱਛਾ, ਪੜ੍ਹਨ ਪੁੜ੍ਹਨ ਨਾ ਗਈ ਹੋਵੇ ਹੈਂ?
ਨਹੀਂ, ਪੜ੍ਹਦੀ ਨੀ ਗੀ, ਪੜ੍ਹਨ ਨਹੀਂ ਗਈ ਗੀ, ਛੁੱਟੀ ਸੀਗੀ ਉਹਨੂੰ।
ਅੱਛਾ।
ਲੈ ਪੁੱਤ, ਉਹਨੂੰ ਤੂੰ ਹੀ ਸਮਝਾ ਦਿਆ ਕਰ ਕੋਈ, ਤੂੰ ਹੀ ਮੱਤ ਦੇ ਦੇ ਜੇ ਤੇਰੇ ਆਖੇ ਲੱਗ ਜੂ। ਸਾਡੇ ਤਾਂ ਨਾ ਤਾਂ ਆਖੇ ਲੱਗੇ, ਨਾ ਸਾਡੇ ਤੋਂ ਕੋਈ ਮੱਤ ਲਵੇ, ਬਾਹਲਾ ਪੁੱਠਾ ਬੋਲਦੀ ਹੈ ਸਾਨੂੰ।
ਚਾਚੀ, ਉਹ ਤਾਂ ਐਡੀ ਸਿਆਣੀ ਆ ਨਾ, ਇਹੋ ਜਿਹਾ ਕੀ ਹੋ ਗਿਆ? ਉਹਦੇ ਤਾਂ ਮੂੰਹ 'ਚ ਵਿਚਾਰੀ ਦੇ ਬੋਲ ਵੀ ਨਹੀਂ ਹੈਗਾ, ਉਹ ਤਾਂ ਬਲਾਈ ਸਿਆਣੀਆਂ ਸਿਆਣੀਆਂ ਗੱਲਾਂ ਕਰਦੀ ਆ।
ਜਿੱਦਾਂ ਦੀ ਇਹ ਜਵਾਕੜੀ ਆਈ ਆ, ਇਹਦੇ ਤਾਂ ਬਾਦ ਹੀ ਪੈ ਰਹੀ ਆ। ਹਾਂ ਨਾ, ਸਾਰਾ ਦਿਨ ਉਹਨੂੰ ਪੁੱਠਾ ਸਿੱਧਾ ਬੋਲਦੀ ਆ, ਨਾਲੇ ਉਹ ਸਾਰਾ ਕੰਮ ਕਰਦੀ ਹੈ ਘਰ ਦਾ, ਨਾ ਉਹਨੂੰ ਦੋਨੇ ਟਾਈਮ ਰੋਟੀਆਂ ਪਕਾ ਕੇ ਖਵਾਉਂਦੀ ਆ, ਨਾ ਉਹਨੂੰ ਮੂੰਹ ਨਹੀਂ ਬੋਲਦੀ ਇਹ।
ਹਾਂ ਬਾਕੀ ਉਹ ਤਾਂ ਗੱਲ ਠੀਕ ਆ, ਪਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਵੀਰਪਾਲ ਇੱਦਾਂ ਕਾਹਤੋਂ ਕਰਦੀ ਆ।
ਉਹ ਉਂਗਲਾਂ ਲਾਉਂਦੇ ਆ ਪੁੱਤ, ਸਾਰਾ ਦਿਨ ਡੱਪ ਡੱਪ ਕਰਦੀ ਫਿਰਦੀ ਰਹਿੰਦੀ ਹੈ, ਕਦੇ ਉਹਦੇ ਕੋਲੇ ਬਾਗੀ, ਕਦੇ ਉਹਦੇ ਕੋਲੇ ਬਾਗੀ। ਜੇ ਜਵਾਕੜੀ ਕਹਿੰਦੀ ਆ ਤਾਂ ਇਹਦੇ ਗਲ ਪੈਂਦੀ ਆ।
ਹਾਂ ਚਾਚੀ, ਤੇਰੀ ਗੱਲ ਵੀ ਸਹੀ ਹੈ। ਲੋਕ ਤਾਂ ਬਾਹਲਾ ਕੁਛ ਕਹਿੰਦੇ ਹੁੰਦੇ ਆ, ਕਹਿੰਦੇ ਹੁੰਦੇ ਆ ਨਾ, ਦਾਤੀ ਦੇ ਇੱਕ ਪਾਸੇ ਦੰਦੇ ਤੇ ਲੋਕਾਂ ਦੇ ਤਾਂ ਦੋਹੇ ਪਾਸੇ ਹੀ ਹੁੰਦੇ ਆ। ਨਾਲੇ ਲੋਕਾਂ ਨੂੰ ਕੀ ਪਤਾ ਵੀ ਵਿੱਚ ਗੱਲ ਕੀ ਹੈ, ਹੈਂ? ਲੋਕ ਤਾਂ ਸਵਾਦ ਲੈਂਦੇ ਆ, ਸਵਾਦ।
ਗੱਲ ਤਾਂ ਹਾਂ ਹੈ ਪੁੱਤ।
ਹਾਂ ਕੋਈ ਗੱਲ ਨਹੀਂ ਚਾਚੀ, ਤੂੰ ਫਿਕਰ ਨਾ ਕਰ।
ਹੂੰ।
ਵੀਰਪਾਲ ਕੋਲ ਵੀਰਪਾਲ ਮੇਰੇ ਕੋਲੇ ਆਉਂਦੀ ਜਾਂਦੀ ਰਹਿੰਦੀ ਆ, ਉਹਨੂੰ ਮੈਂ ਸਮਝਾਉਂਗੀ, ਮੈਨੂੰ ਪਤਾ ਮੇਰੀਆਂ ਗੱਲਾਂ ਉਹ ਸਮਝ ਜੂਗੀ।
ਚੱਲ ਚੰਗਾ ਪੁੱਤ, ਸਮਝ ਜੂ ਤਾਂ ਚੰਗੀ ਰਹੂਗੀ, ਨਹੀਂ ਤਾਂ ਫਿਰ ਤੈਨੂੰ ਪਤਾ ਹੀ ਹੈ, ਮੈਂ ਤਾਂ ਇਹਨੂੰ ਦੇਖ ਕੇ ਉਹਦਾ ਰਿਸ਼ਤਾ ਕਰਨ ਨੂੰ ਵੀ ਨਹੀਂ ਕਿਤੇ ਜੀ ਕਰਦਾ।
ਹਾਂ। ਹਾਂ ਲੈ ਸੱਚ ਗੱਲ ਰਹੀ ਤੁਹਾਡੀ, ਮੇਰੇ ਯਾਦ ਆ ਗਿਆ, ਕਿਉਂ ਨਾ ਅਸੀਂ ਵੀਰਪਾਲ ਦਾ ਰਿਸ਼ਤਾ ਕਰਵਾ ਦਈਏ? ਹੈਗਾ ਗਾਹਾਂ ਦੀ ਗਾਹਾਂ ਰਿਸ਼ਤੇਦਾਰੀ ਚੋਂ ਮੁੰਡਾ। ਜੇ ਤੁਸੀਂ ਕਹੋਗੇ ਭਾਈ ਕਰਵਾ ਦਿੰਦੀ ਹਾਂ, ਬਾਕੀ ਤੁਹਾਡੀ ਮਰਜ਼ੀ ਆ।
ਤੂੰ ਪੁੱਛ ਲਈ ਪੁੱਤ, ਮੈਂ ਤਾਂ ਇੱਕ ਦਿਨ ਗੱਲ ਕਰੀ ਸੀ, ਮੇਰੇ ਤਾਂ ਜਮਾ ਗਲ ਪੱਟਣ ਆਈ ਮੇਰਾ ਤਾਂ। ਤੂੰ ਪੁੱਛ ਲਈ, ਜੇ ਮੰਨ ਗਈ ਤਾਂ ਆਪਾਂ ਕਰ ਦਿਆਂਗੇ, ਦਿਖਾ ਦਿਓ।
ਅੱਛਾ। ਚੱਲ ਕੋਈ ਗੱਲ ਨਹੀਂ। ਚੱਲ ਚੰਗਾ ਚਾਚੀ, ਬਾਹਲਾ ਟਾਈਮ ਹੋ ਗਿਆ, ਹੁਣ ਮੈਂ ਵੀ ਚੱਲਦੀ ਹਾਂ। ਤੈਨੂੰ ਤਾਂ ਪਤਾ ਮੈਨੂੰ ਵੀ ਘਰੇ ਕੰਮ ਹੁੰਦੇ ਹੈਗੇ। ਅਤੇ ਆਹ ਵੀਰਪਾਲ ਦਾ ਸੂਟ ਸੀਗਾ, ਸਿਉਣਾ ਦੇ ਕੇ ਆਈ ਸੀ, ਕਹਿੰਦੀ ਮੇਰਾ ਸਿਉਂਦੀ ਭਾਬੀ।
ਆ
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਸਿਲਾਈ ਕਰ ਦੂੰਗੀ।
ਅੱਛਾ, ਸੂਟ ਫੜਾਉਣ ਆਈ ਸੀ।
ਹਾਂ, ਸੂਟ ਫੜਾਉਣ ਆਈ ਸੀ ਹੁਣ, ਨਾਲੇ ਮੈਂ ਕਿਹਾ ਚੱਲ ਚਾਚੀ ਦਾ ਪਤਾ ਲਿਆਉਂਗੀ ਬਹਾਨੇ ਨਾਲ, ਊਂ ਤਾਂ ਆਇਆ ਹੀ ਨਹੀਂ ਜਾਂਦਾ ਐਡੀ ਦੂਰ।
ਚੱਲ ਕੋ ਚੰਗਾ ਪੁੱਤ, ਕੋਈ ਗੱਲ ਨਹੀਂ।
ਹਾਂ।
ਆ ਚੱਲ ਕੋਈ ਗੱਲ ਨਹੀਂ, ਆ ਤਾਂ ਤੂੰ ਰੱਖ ਲਈ, ਮੈਂ ਫੜਾ ਦੂੰਗੀ ਜਦੋਂ ਆ ਗਈ।
ਹਾਂ ਕੋਈ ਗੱਲ ਨਹੀਂ, ਜੇ ਵੀਰਪਾਲ ਆਈ ਤਾਂ ਮੈਂ ਸਮਝਾ ਦੂੰ, ਨਹੀਂ ਤੂੰ ਭੇਜ ਦੀ ਉਹਦੇ ਮੇਰੇ ਕੋਲ।
ਭੇਜ ਦੂੰਗੀ।
ਠੀਕ ਆ, ਚੰਗਾ ਚਾਚੀ।
ਕਹੀਂ ਚੰਗਾ।
ਹਾਂ ਚੰਗਾ, ਨਾਲੇ ਹੁਣ ਤੂੰ ਧਿਆਨ ਰੱਖੀ, ਠੀਕ ਆ ਨਾ?
ਚੰਗਾ ਚੰਗਾ।
ਹਾਂ, ਐਵੇਂ ਨਾ ਬਸ ਤੂੰ ਲੋਡ ਜਿਹਾ ਪਾਇਆ ਕਰ, ਤੈਨੂੰ ਪਤਾ ਹੀ ਹੈ ਜੇ ਲੋਡ ਪਾਏਂਗੀ ਮੁੜ ਕੇ ਫਿਰ ਹੋਰ ਜ਼ਿਆਦਾ ਬਿਮਾਰ ਹੋ ਜਾਏਂਗੀ।
ਐਸੇ ਦੀ ਟੈਨਸ਼ਨ ਹੀ ਲਈ ਬੈਠੀ ਆ ਮੈਂ।
ਉਹ ਕੋਈ ਨਾ, ਐਵੇਂ ਟੈਨਸ਼ਨ ਲੈਣ ਦੀ ਲੋੜ ਨਹੀਂ, ਸਭ ਕੁਛ ਹੋ ਜਾਊਗਾ। ਇੱਥੇ ਤਾਂ ਹੋ ਹੀ ਜਾਣਾ ਹੁੰਦਾ, ਕਿਸੇ ਦਾ ਨਹੀਂ ਰਹਿੰਦਾ ਹੁੰਦਾ ਹੁਣ ਬੰਦਿਆਂ ਤਾਂ।
ਚੰਗਾ ਚੰਗਾ ਪੁੱਤ, ਮਨਦੀਪ ਚਾਹ ਲੈ ਕੇ ਆਈ ਨਹੀਂ ਗੀ।
ਚੰਗਾ। ਉਹ ਬਸ ਚਾਚੀ, ਉੱਧਰ ਵੀ ਤੁਹਾਡੀ ਹੋਈ ਆ।
ਲੈ, ਕਹਿ ਕੇ ਤਾਂ ਗਈ ਹੈ ਵੀ ਮੈਂ ਸਮਝਾਉਂਗੀ, ਕੀ ਪਤਾ ਉਹ ਇਹਨਾਂ ਦੇ ਆਖੇ ਵੀ ਲੱਗੂਗੀ ਕਿ ਨਹੀਂ, ਕੀ ਪਤਾ ਇਹ ਵੀ ਸਮਝਾਉਣਗੇ ਕਿ ਵਿੱਚੋਂ ਇਹ ਵੀ ਸਵਾਦ ਲੈਣਗੀਆਂ।
ਉਹਨਾਂ ਨੂੰ ਕਿੰਨੀ ਵਾਰ ਕਿਹਾ ਵੀ ਮੰਮੀ ਗੇੜਾ ਗੂੜਾ ਮਾਰ ਲਿਆ ਕਰੋ, ਹਾਂ ਲੋਕ ਹੀ ਲੈ ਜਾਂਦੇ
ਲਿਆ ਫਿਰਦੀ ਭਾਬੀ ਭਾਬੀ ਧਨੀਆ ਮਿੱਧੀ ਜਾਂਦੀ ਆ ਹੈ।
ਆ। ਲੈ ਵੀਰਪਾਲ, ਨਹੀਂ ਕੋਈ ਨਾ, ਇੱਥੇ ਤਾਂ ਮਿੱਧੀ ਜਾ ਜਾਂਦਾ। ਹਾਂ ਤੂੰ ਕਿਵੇਂ?
ਚਲ ਕੋਈ ਨੀ, ਕਿਵੇਂ ਆ?
ਮੈਂ ਤਾਂ ਠੀਕ ਆ, ਤੂੰ ਇੱਥੇ ਫਿਰਦੀ ਆ, ਮੈਂ ਘਰੇ ਜਾ ਕੇ ਆਈ ਸੀ।
ਹਾਂ, ਤਾਂ ਹੀ ਤਾਂ ਮੈਂ ਆਈ ਆ, ਮੈਨੂੰ ਲੱਗ ਗਿਆ ਸੀ ਪਤਾ। ਤੂੰ ਮੇਰਾ ਸੂਟ ਫੜਾ ਕੇ। ਭਾਬੀ ਸੂਟ ਤਾਂ ਵਧੀਆ ਠੀਕ ਆ, ਪਰ ਉਹਨੂੰ ਥੋੜਾ ਖੁੱਲਾ, ਥੋੜਾ ਭੀੜਾ ਕਰਦੀ।
ਪਸੰਦ ਨਹੀਂ ਆਇਆ? ਲੈ ਮੈਨੂੰ ਆਇਆ ਮਾੜੀ ਮੋਟੀ ਮੋਟੀ ਹੋ ਜਾ, ਸੂਟ ਤਾਂ ਠੀਕ ਆ, ਊਂ ਹੀ ਲੱਗਦਾ ਤੈਨੂੰ, ਉਹ ਕੱਪੜਾ ਹੀ ਇਹੋ ਜਿਹਾ ਸੀ, ਨਾਪ ਤਾਂ ਪਹਿਲਾਂ ਵਾਲਾ ਹੀ ਆ।
ਉਹ ਨਾ ਭਾਬੀ, ਖੁੱਲਾ ਥੋੜਾ ਜਿਹਾ ਉੱਤੇ ਜੇ ਪਿਆ ਸੀਗਾ ਇਹ।
ਨੀ ਕੁੜੇ ਛੋਟੇ ਵਾਲੇ ਆ, ਛੋਟੇ ਨਾ ਤੋੜ।
ਤੇ ਮੇਰੀ ਗੱਲ ਸੁਣੀ, ਤੂੰ ਗਈ ਸੀਗੀ, ਹੁਣ ਬਹਿ ਜਾਂਦੀ ਨਾ ਦਸ ਮਿੰਟ, ਮੈਨੂੰ ਮਿਲ ਲੈਂਦੀ, ਨਾਲੇ ਚਾਹ ਪਾਣੀ ਪਿਆ ਕੇ ਤੋਰਦੀ ਮੈਂ। ਉਹਨੇ ਤਾਂ ਸੁੱਡਲ ਜੀ ਨੇ ਕਿਹੜੀ ਚਾਹ ਪਿਆਈ ਹੋਊ ਤੈਨੂੰ।
ਨਹੀਂ ਹੋਰ ਮੈਂ ਤਾਂ ਗਈ, ਮੈਂ ਕਿਹਾ ਚੱਲ ਵੀ ਚਾਚੀ ਦਾ ਪਤਾ ਲਿਆਉਂਗੀ, ਨਾਲ ਤੇਰਾ ਸੂਟ ਫੜਾਊ। ਉਹ ਤਾਂ ਮੈਨੂੰ ਕਹਿੰਦੀ ਮੈਂ ਚਾਹ ਪਾਣੀ ਬਣਾ ਕੇ ਲਿਆਉਣੀ ਆ, ਕੇਰਾਂ ਮਾਰ ਕੇ ਫੋਕੀ ਜੀ ਸੂਲਾ, ਮੁੜ ਕੇ ਮੈਨੂੰ ਕਿੰਨਾ ਟਾਈਮ ਹੋ ਗਿਆ ਸੀ, ਉਹ ਤਾਂ ਆਈ ਹੋਈ ਨਾ, ਅੰਦਰੋਂ ਹੀ ਨਾ ਨਿਕਲੀ।
ਅੱਛਾ, ਤੈਨੂੰ ਪਤਾ ਤਾਂ ਹੈਗਾ ਭਾਬੀ ਉਹਦਾ।
ਹਾਂ ਉਹਦਾ ਤਾਂ ਪਤਾ, ਮੈਂ ਤਾਂ ਅੱਗੇ ਕਹੀ ਜਾਵਾਂ ਜੇ ਵੀਰਪਾਲ ਹੁੰਦੀ ਮੈਨੂੰ ਤਾਂ ਚਾਹ ਪੀਤੀ ਬਿਨਾਂ ਨਹੀਂ ਸੀ ਮੋੜਨਾ ਉਹਨੇ।
ਕਾਹਨੂੰ ਆ ਕੰਮਾਂ ਵਾਲੀ। ਅੱਛਾ, ਹਾਂ ਭਾਬੀ, ਐ ਤਾਂ ਹੈਗਾ।
ਹਾਂ
ਤੇ ਮੇਰੇ ਬਾਰੇ ਤਾਂ ਨਹੀਂ ਕੁਛ ਬੋਲੀ ਤੇਰੇ ਕੋਲੇ?
ਲੈ ਕੁੜੇ, ਜੇ ਹੁਣ ਮੈਂ ਤੈਨੂੰ ਗੱਲ ਕਹੂੰਗੀ ਫਿਰ ਐਂ ਲੱਗੂਗਾ ਵੀ ਭਾਬੀ ਚੁਗਲੀ ਕਰਦੀ ਆ। ਮੈਂ ਤਾਂ ਹੁਣ ਕੀ ਦੱਸਣਾ ਨਾ, ਕੁਛ ਨਹੀਂ ਬੋਲੀ ਹੈਗੀ।
ਨਾ ਨਾ ਭਾਬੀ, ਮੈਨੂੰ ਪੱਕਾ ਪਤਾ ਕੋਈ ਤਾਂ ਗੱਲ ਉਹਨੇ ਤੈਨੂੰ ਕਹੀ ਹੋਊਗੀ। ਤੂੰ ਮੈਨੂੰ ਦੱਸ ਕੀ ਕਹਿੰਦੀ ਆ, ਮੈਂ ਕਿਹੜਾ ਤੇਰਾ ਨਾਂ ਲੈਣਾ।
ਨਾ ਨਾ ਤਾਂ ਨਹੀਂ ਲੈਣਾ। ਦੇਖ ਵੀਰਪਾਲ, ਮੈਂ ਤਾਂ ਤੈਨੂੰ ਆਪਦੀ ਬਣਾ ਕੇ ਕਹਿੰਦੀ ਆ ਕੁੜੇ, ਤੂੰ ਰਹਿਣ ਦਿਆ ਕਰ, ਤੂੰ ਨਾ ਬੋਲਿਆ ਕਰ।
ਕੀ ਬੋਲਿਆ ਭਾਬੀ? ਮੈਂ ਤਾਂ ਕੁਛ ਕਿਹਾ ਹੀ ਨਹੀਂ।
ਹੁਣ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਅੰਨਾ ਚਾਚੀ ਮੈਨੂੰ ਦੱਸਦੀ ਸੀ, ਕਹਿੰਦੀ ਕੁੜੇ ਜਿੱਦਣ ਦੀ ਆ ਕੁੜੀ ਆਈ ਆ ਕਲੇਸ਼ ਕਰ ਰੱਖਿਆ, ਇਹਦਾ ਤਾਂ ਜਿਉਣਾ ਦੁੱਭਰ ਕਰ ਰੱਖਿਆ ਹੈ, ਤੇ ਇੰਨਾ ਦੁਖੀ ਕਰਦੀ ਆ ਕਿ ਇਹ ਤਾਂ ਮੈਨੂੰ ਮਾਰ ਕੇ ਰਾਜੀ ਆ।
ਮੈਨੂੰ ਤਾਂ ਨਾ ਮੈਨੂੰ ਤਾਂ ਪਤਾ ਹੀ ਸੀਗਾ ਭਾਬੀ ਵੀ ਉਹਨੇ ਕੁਛ ਕਿਹਾ ਹੋਵੇ ਚਾਹੇ ਨਾ, ਪਰ ਮੇਰੀ ਮਾਂ ਨੇ ਜ਼ਰੂਰ ਕਿਹਾ ਹੋਊਗਾ। ਹੁਣ ਭਾਬੀ ਤੂੰ ਆਪ ਦੇਖ ਲੈ, ਕੋਈ ਇਹੋ ਜਿਹੀ ਮਾਂ ਹੈਗੀ ਆ ਜਿਹੜੀ ਧੀਆਂ 'ਚ ਫਰਕ ਕਰਦੀ ਆ? ਉਹਨੂੰ ਤਾਂ ਸਾਰਾ ਦਿਨ ਧੀ ਧੀ ਕਰਦੀ ਰਹੂਗੀ ਤੇ ਮੇਰੀ ਦੁਸ਼ਮਣ ਬਣੀ ਰਹਿੰਦੀ ਆ।
ਨਾ ਭਾਈ।
ਬਸ ਇੰਨਾ ਕੁ ਫਰਕ ਆ ਵੀ ਉਹ ਚਾਹ ਪਾਣੀ ਫੜਾ ਦਿੰਦੀ ਆ। ਹੁਣ ਮੈਂ ਕਾਲਜ ਪੜ੍ਹਦੀ ਆ, ਹੁਣ ਮੈਂ ਪੜ੍ਹਾਈ ਕਰਾਂ ਕਿ ਮਾਂ ਨੂੰ ਸਾਂਭਾਂ?
ਹਾਂ
ਤੂੰ ਵੀ ਸਿਆਣੀ ਆ।
ਮੇਰੀ ਗੱਲ ਸੁਣ, ਜਦੋਂ ਹੁਣ ਤੂੰ ਪੜ੍ਹਾਈ ਕਰੀ ਜਾਂਦੀ ਆ, ਉਹ ਘਰੇ ਬੈਠੀ ਆ ਨਾ, ਹੁਣ ਚਾਹ ਪਾਣੀ ਕੋਈ ਬਗਾਨਾ ਆ ਕੇ ਕਰਕੇ ਦਊਗਾ? ਮੇਰੀ ਗੱਲ ਸੁਣ, ਜੇ ਉਹ ਬੈਠੀ ਹੁੰਦੀ ਸਹੁਰਿਆਂ ਦੀ ਗੱਲ ਤਾਂ ਹੋਰ ਸੀ, ਹੁਣ ਇੱਥੇ ਬੈਠੀ ਆ, ਕਿੰਨਾ ਟਾਈਮ ਹੋ ਗਿਆ ਮਹਾਰਾਣੀ ਨੂੰ ਬੈਠੀ ਨੂੰ, ਆਈ ਨਹੀਂ ਹੈਗਾ। ਲੈ ਕੁੜੇ, ਮੈਂ ਤਾਂ ਜਦੋਂ ਦੇਖਿਆ ਗੇਟ ਖੜਕਾਇਆ, ਐਡਾ ਗੂੜਾ ਗੂੜਾ ਸੂਟ ਪਾਇਆ, ਉਹਨੂੰ ਤਾਂ ਭੋਰਾ ਹੀ ਸ਼ਰਮ ਹੀ ਆਇਆ ਨਹੀਂ ਹੈਗੀ।
ਉਹੀ ਤਾਂ ਗੱਲ ਆ ਭਾਬੀ।
ਹਾਂ ਨਹੀਂ ਪਹਿਲਾਂ ਮੇਰੀ ਗੱਲ ਸੁਣ, ਜੇ ਕੁੱਟ ਮਾਰ ਕੇ ਘਰੋਂ ਕੱਢੀ ਵੀ ਆ ਤਾਂ ਆਪਾਂ ਨੂੰ ਤਾਂ ਇਹੋ ਜਿਹੇ ਕੱਪੜੇ ਊਂ ਹੀ ਨਹੀਂ ਸੋਹੰਦੇ ਹੈਗੇ।
ਭਾਬੀ ਉਹੀ ਨਹੀਂ ਸੁਣਦੇ। ਹਾਂ, ਤੈਨੂੰ ਲੱਗਦਾ ਕੋਈ ਕੋਈ ਲੱਛਣ ਨਹੀਂ ਇਹਦੇ ਵਸਣ ਦੇ।
ਹਾਂ
ਨਾਲੇ ਭਾਬੀ ਮੈਂ ਤਾਂ ਨਾ ਤੈਨੂੰ ਐਂ ਕਹਿੰਦੀ ਸੀ, ਸਹੀ ਗੱਲ ਦੱਸਾਂ ਨਾ, ਨਾਲੇ ਤੈਨੂੰ ਪਤਾ ਤੇਰੇ ਕੋਲੇ ਤਾਂ ਮੈਂ ਹਰ ਇੱਕ ਗੱਲ ਕਰ ਲੈਂਦੀ ਆ, ਮੈਨੂੰ ਨਾ ਇੱਕ ਗੱਲ ਦਾ ਪੂਰਾ ਯਕੀਨ ਆ ਵੀ ਜੇ ਇਹ ਆਪਦੇ ਸਹੁਰੀ ਵਗ ਜੇ ਨਾ ਤੇ ਅਸੀਂ ਮਾਵਾਂ ਧੀਆਂ ਵਧੀਆ ਖੁਸ਼-ਖੁਸ਼ ਰਹਿ ਲਾਂਗੇ ਤੇ ਮੇਰੀ ਮਾਂ ਵੀ ਠੀਕ ਹੋ ਜੂਗੀ।
ਹਾਂ
ਤੂੰ ਮੈਨੂੰ ਕੋਈ ਸਕੀਮ ਦੇ ਅੜਿਆ, ਮੈਂ ਇਹਨੂੰ ਕਿਵੇਂ ਭੇਜਾਂ?
ਉਹ ਨਾ ਸਕੀਮ ਤਾਂ ਮੈਂ ਤੈਨੂੰ ਦੇ ਦੂੰ। ਮੇਰੀ ਗੱਲ ਸੁਣ, ਕੁਛ ਨਹੀਂ ਹੋਇਆ ਚਾਚੀ ਨੂੰ, ਉਹ ਟੈਨਸ਼ਨ ਕਰਦੀ ਆ ਤੇਰੀ ਵੀ ਇਹ ਭਾਈ ਲਾ ਕੇ ਨਹੀਂ ਖਾਂਦੀ, ਸਾਰਾ ਦਿਨ ਲੜਾਈ ਕਰਦੀ ਆ, ਲੋਕਾਂ ਦੇ ਕੌਲੇ ਕੱਸਦੀ ਤੁਰੀ ਫਿਰਦੀ ਆ। ਮਾਂ ਐਂ ਕਹਿੰਦੀ ਸੀ ਤੇਰੀ, ਕਹਿੰਦੀ ਭਾਈ ਇਹ ਤਾਂ ਸਾਰਾ ਦਿਨ ਡੱਪ ਡੱਪ ਕਰਦੀ ਤੁਰੀ ਫਿਰਦੀ ਆ, ਹੈਂ ਹੋਰਾ ਕੰਮ ਨੂੰ ਹੱਥ ਨਹੀਂ ਲਾਉਂਦੀ, ਗਾਹਾਂ ਬਗਾਨੇ ਘਰੇ ਜਾਣਾ, ਇਹ ਤਾਂ ਮੈਨੂੰ ਲਾਂਭਾ ਲਿਆਊਗੀ, ਹੈਂ ਬਸ ਇਹ ਤਾਂ ਸੌ ਕੁਛ ਬੋਲਦੀ ਆ।
ਪਤਾ ਉਹ ਤਾਂ ਗੱਲਾਂ ਦਾ, ਉਹ ਤਾਂ ਮੈਨੂੰ ਪਤਾ ਸਭ ਕੁਛ। ਤੂੰ ਮੈਨੂੰ ਐਂ ਦੱਸ ਵੀ ਮੈਂ ਕੀ ਕਰਾਂ ਇਹ ਜਿਹਾ, ਉਹਨੂੰ ਉਹਦੇ ਸਹੁਰੇ ਕਿਵੇਂ ਭੇਜਾਂ ਵੀ ਜਿਹੜਾ ਉਹ ਆਪਦੇ ਆਪ ਕਹੇ ਵੀ ਹਾਂ ਮੈਂ ਜਾਨੀ ਆ।
ਤੂੰ ਮੈਨੂੰ ਐਂ ਦੱਸ, ਉਹਦੇ ਸਹੁਰਿਆਂ ਨੂੰ ਕਿਉਂ ਨਹੀਂ ਤੂੰ ਫੋਨ ਲਾਉਂਦੀ? ਲਾ ਕੇ ਤਾਂ ਦੇਖ ਵੀ ਕਹਿੰਦੇ ਕੀ ਆ। ਪਰ ਮੈਂ ਉੜਦੀ ਉੜਦੀ ਗੱਲ ਸੁਣੀ ਸੀ, ਇਹ ਕੰਮ ਕੁੰਮ ਨਹੀਂ ਕਰਦੀ ਕੁਰਦੀ ਹੈਗੀ।
ਸਹੀ ਗੱਲ ਆ, ਇੱਥੇ ਆ ਕੇ ਮਾਂ ਨੂੰ ਐਂ ਕਹੀ ਜਾਂਦੀ ਆ ਵੀ ਉਹ ਮਾੜੇ ਆ, ਉਹ ਮਾੜੇ ਆ।
ਹਾਂ, ਉਹ ਮਾੜੇ ਆ ਨਹੀਂ ਭਾਈ, ਇਹ ਮਾੜੀ ਆ।
ਨੀ ਭਾਬੀ, ਗੱਲ ਤਾਂ ਤੇਰੀ ਸਹੀ ਆ, ਮੈਂ ਤਾਂ ਕਦੇ ਫੋਨ ਫਾਨ ਵੀ ਨਹੀਂ ਲਾਇਆ ਉਹਨਾਂ ਨਾਲ, ਜਿਵੇਂ ਇਹ ਕਹੀ ਜਾਂਦੀ ਆ ਕਮਲੀ, ਅਸੀਂ ਤਾਂ ਉਵੇਂ ਮੰਨੀ ਜਾਂਦੇ ਆ।
ਇੱਕ ਵਾਰ ਮੇਰੇ ਕਹਿਣ ਤੇ, ਪਰ ਮੇਰਾ ਨਾਂ ਨਾ ਆਵੇ ਵੀਰਪਾਲ, ਕਿਤੇ ਮੇਰਾ ਨਾਂ ਆ ਗਿਆ ਚਾਚੀ ਤੈਨੂੰ ਪਤਾ ਹੀ ਆ ਸਾਡੇ ਨਾਲ ਲੜਨ ਪੈ ਜੂਗੀ, ਉਹਦਾ ਤਾਂ ਸੁਭਾਅ ਹੀ ਇਹੋ ਜਿਹਾ ਹੀ ਆ।
ਨਾ ਨਾ ਭਾਬੀ।
ਫਿਰ ਤੂੰ ਐਂ ਕਰ, ਚੁੱਪ ਕਰਕੇ ਨਾ ਤੂੰ ਆਪਦੇ ਜੀਜੇ ਨੂੰ ਫੋਨ ਲਾ ਕੇ ਦੇਖ ਵੀ ਉਹ ਕਹਿੰਦਾ ਕੀ ਆ। ਉਹਨੂੰ ਇੱਕ ਵਾਰ ਇੰਨੀਆਂ ਗੱਲਾਂ ਪੜ੍ਹਾ ਦੇ ਤੇ ਉਹ ਇੱਥੇ ਚੁੱਪ ਕਰਕੇ ਇੱਕ ਵਾਰ ਹੀ ਲੈ ਜੇ, ਉਹ ਮੁੜ ਕੇ ਪੈਰ ਨਾ ਪਾਵੇ।
ਭਾਬੀ, ਊਂ ਤਾਂ ਮੈਨੂੰ ਪਤਾ, ਤੈਨੂੰ ਪਤਾ ਨਹੀਂ ਪਤਾ ਕਿ ਨਾ, ਥੋੜੇ ਬਹੁਤੇ ਨਸ਼ੇ ਪੱਤੇ ਤਾਂ ਉਹ ਕਰਦਾ। ਜੇ ਉਹਨੂੰ ਐਂ ਪਤਾ ਲੱਗ ਗਿਆ ਨਾ ਵੀ ਇਹਦੇ ਕੋਲੇ ਪੈਸੇ ਆ, ਜਾਂ ਇਹਦੀ ਮਾਂ ਨੇ ਇਹਨੂੰ ਪੈਸੇ ਦਿੱਤੇ, ਜਾਂ ਇਹਦੇ ਕੋਲੇ ਕੋਈ ਚੀਜ਼ ਆ ਸੋਨੇ ਦੀ, ਇਹਨੇ ਸੋਨਾ ਸੋਨਾ ਵੀ ਇਹਦਾ ਸਾਰਾ ਹੀ ਖਾ ਗਿਆ ਉਹ, ਤੇ ਫੇਰ ਇਹਨੂੰ ਲਾਲਚ ਚ ਲੈ ਜੂਗਾ ਉਹ।
ਹਾਂ, ਅੱਛਾ ਕੁੜੇ, ਹਾਂ ਇਹ ਵੀ ਗੱਲ ਹੈਗੀ ਆ। ਤੂੰ ਐਂ ਕਹਿ ਦੇ ਮਾਂ ਨੂੰ, ਤੂੰ ਮਾਂ ਨੂੰ ਮਾੜਾ ਜਿਹਾ ਮਿੱਠੀ ਪਿਆਰੀ ਹੋ ਕੇ ਉਹਨੂੰ ਕਹਿ ਵੀ ਮਾਂ ਦੇ ਤੂੰ ਮਨਦੀਪ।
ਮਾਂ ਨੂੰ ਨੀ ਵਿੱਚ ਲੈ ਕੇ ਆਉਣਾ, ਮੈਂ ਆਪ ਹੀ ਫੋਨ ਲਾ ਲੂੰਗੀ।
ਫਿਰ ਤੂੰ ਐਂ ਕਰ, ਆਪਦੇ ਜੀਜੇ ਨੂੰ ਫੋਨ ਲਾ ਕੇ ਕਹਿ ਦੇ ਵੀ ਦੀਦੀ ਕੋਲੇ ਨਾ ਇੰਨੇ ਪੈਸੇ ਆ, ਉਹ ਲਾਲਚ ਦੇ ਵਿੱਚ ਆ ਕੇ ਲੈ ਜੂ, ਇੱਕ ਦੋ ਚਾਰ ਦਿਨ ਜਾਊਗੀ, ਉਦੋਂ ਨੂੰ ਚੱਲ ਦੇਖੀ ਜਾਊਗਾ, ਬਹਾਨਾ ਲਾ ਕੇ ਉਹਨੂੰ ਕਹਿ ਭਾਈ ਇੱਥੇ ਆਉਣ ਨਾ ਦਿਓ।
ਪੈਸੇ ਨੀ, ਐਂ ਕਹਿ ਦੂੰਗੀ ਗੱਲਾਂ ਗੱਲਾਂ 'ਚ ਵੀ ਮਾਂ ਨੇ ਨਾ ਸੋਨੇ ਦੇ ਕਾਂਟੇ ਕਰਾ ਤੇ ਉਹਨੂੰ, ਸੋਨੇ ਦਾ ਰੇਟ ਕਿੰਨਾ ਮਹਿੰਗਾ ਗਾ, ਲਾਲਚ 'ਚ ਆਪ ਹੀ ਲੈ ਜੂਗਾ ਇਹਨੂੰ।
ਹਾਂ, ਕਿੰਨਾ ਮਹਿੰਗਾ।
ਜੇ ਇਹ ਸਕੀਮ ਨਾ ਨਾ ਕੰਮ ਕਰੀ ਭਾਬੀ, ਮੈਨੂੰ ਕੁਛ ਮਰਜ਼ੀ ਕਰਨਾ ਪੈ ਜੇ, ਇਹਨੂੰ ਤਾਂ ਮੈਂ ਇਹਦੇ ਸਹੁਰੀ ਭੇਜ ਕੇ ਹੀ ਹਟੂੰਗੀ।
ਚੱਲ ਕੋਈ ਗੱਲ ਨਹੀਂ ਵੀਰਪਾਲ, ਜੇ ਤੂੰ ਕਹਿੰਦੀ ਆ, ਵੈਸੇ ਤਾਂ ਮੈਂ ਕਰ ਨਹੀਂ ਸਕਦੀ, ਤੂੰ ਚੱਲ ਤੇਰੇ ਕਹਿਣ ਤੇ ਮੈਂ ਤੇਰੇ ਨਾਲ ਆ, ਤੂੰ ਆਪਦੀ ਜਿਹੜੀ ਗੱਲ ਕਰਨੀ ਆ ਤੂੰ ਕਰ ਲੈ।
ਪਰ ਭਾਬੀ, ਇੱਕ ਸਕੀਮ ਮੇਰੇ ਕੋਲੇ ਹੋਰ ਆ, ਪਰ ਮੈਂ ਤੈਨੂੰ ਨਹੀਂ ਦੱਸਦੀ, ਉਹ ਮੈਂ ਤੈਨੂੰ ਬਾਅਦ 'ਚ ਦੱਸੂਗੀ।
ਹਾਏ ਲੈ ਕਿੱਡੀ ਖਰਾਬ ਆ, ਕਹਿੰਦੀ ਤੈਨੂੰ ਨਹੀਂ ਦੱਸਦੀ, ਮੈਂ ਕਦੇ ਤੇਰਾ ਸਾਥ ਨਹੀਂ ਦਿੱਤਾ ਕਮਲੀਏ।
ਹਾਏ ਹਾਏ, ਮੈਂ ਦੱਸੂਗੀ ਤੈਨੂੰ, ਮੈਂ ਪਹਿਲਾਂ ਦੇਖ ਤਾਂ ਲਵਾਂ ਉਹ ਸਕੀਮ ਵਰਤ ਕੇ, ਜੇ ਉਹ ਸਕੀਮ ਕੰਮ ਕਰ ਗਈ ਫੇਰ ਤਾਂ ਕਿਸੇ ਨੂੰ ਫੋਨ ਲਾਉਣ ਦਾ ਫਾਇਦਾ ਹੀ ਨਹੀਂ।
ਚੱਲ ਠੀਕ ਆ, ਜਿਵੇਂ ਤੂੰ ਕਹਿੰਦੀ ਆ ਮੈਂ ਤੇਰੇ ਨਾਲ ਆ, ਜਿੱਥੇ ਮੇਰੀ ਲੋੜ ਪਈ ਮੈਂ ਉੱਥੇ ਹੀ ਹਾਜ਼ਰ ਹੋਊਂਗੀ। ਤੂੰ ਐਂ ਕਰ, ਲੈ ਕੇ ਜਾਣੀ ਆ ਸਬਜ਼ੀ?
ਚੱਲ ਲੈ ਜਾਨੀ, ਲੈ ਤੂੰ ਤਾਂ ਹੋਰ ਪੱਟ ਲੇਂਗੀ, ਤੁਹਾਡੇ ਤਾਂ ਲੱਗੀ ਹੋਈ ਆ।
ਲੈ ਲੈ ਜਾ, ਮੈਂ ਤਾਂ ਹੋਰ ਪੱਟ ਲੂੰਗੀ, ਬਥੇਰੀ ਸਬਜ਼ੀ ਲੱਗੀ ਆ। ਮੰਮੀ ਨੇ ਕਹਿਤਾ, ਕਹਿੰਦੀ ਸਲਗਮ ਜੇ ਪੱਟ ਲਿਆ ਚੱਲ ਬਣਾ ਲਾਂਗੇ, ਮੇਰਾ ਤਾਂ ਇਰਾਦਾ ਅੱਜ ਸਾਗ ਧਰਨ ਦਾ ਸੀਗਾ।
ਪਰ ਭਾਬੀ ਆਏ ਆ, ਜੇ ਮੈਂ ਸਬਜ਼ੀ ਲੈ ਗਈ ਨਾ, ਉਹਨਾਂ ਨੂੰ ਪਤਾ ਲੱਗ ਜੂ ਮੈਂ ਤੁਹਾਡੇ ਆਈ ਆ, ਰਹਿਣ ਹੀ ਦੇ।
ਚੱਲ ਤੂੰ ਰਹਿਣ ਹੀ ਦੇ, ਤੂੰ ਜਾ ਵਗ ਜਾ।
ਚੱਲ ਮੈਂ ਜਾਨੀ ਆ, ਚੰਗਾ, ਬਹੁਤ ਟਾਈਮ ਹੋ ਗਿਆ, ਫੇਰ ਬੋਲੂਗੀ।
ਚੰਗਾ। ਲੈ ਇਹ ਕਮਲੀ ਤਾਂ ਸਾਡੀਆਂ ਗੱਲਾਂ 'ਚ ਮਿੰਟ 'ਚ ਹੀ ਆ ਜਾਂਦੀ ਆ, ਇਹਨੂੰ ਤਾਂ ਬੱਤੀਆਂ ਪੜ੍ਹਾਉਣ ਦੀ ਲੋੜ ਹੀ ਨਹੀਂ ਪੈਂਦੀ। ਨਾ ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਕੀ ਸਕੀਮ ਲਾਊਗੀ। ਚੱਲ ਦੇਖਦੇ ਹਾਂ, ਕੋਈ ਮਰਜ਼ੀ ਸਕੀਮ ਲਾਵੇ, ਉਹਨੂੰ ਤਾਂ ਘਰੋਂ ਕੱਢੇ, ਉਦੋਂ ਬਾਅਦ 'ਚ ਸਾਡੀ ਗੱਲ ਤਾਂ ਇਹ ਮੰਨਦੀ ਮੰਨਦੀ ਆ। ਚੱਲ।
ਲਾਉਣੀ ਆ, ਕਿਵੇਂ ਬੈਠੀ ਵੀ ਆ। ਕੀ ਹੋ ਗਿਆ?
ਕਿੱਧਰ ਗਏ? ਕੁਛ ਨਹੀਂ ਵੀਰਪਾਲ, ਸਿਰ ਜਿਹਾ ਬਾਹਲਾ ਦੁਖੀ ਜਾਂਦਾ ਸੀ, ਚਾਹ ਪੀਣ ਨੂੰ ਜੀ ਕਰਦਾ ਸੀ, ਪਹੁੰਚ ਪੈਂਦੀ ਨਹੀਂ ਚਾਹ ਕਰਨ ਦੀ।
ਲੈ ਕੋਈ ਗੱਲ ਨਹੀਂ, ਚਾਹ ਤਾਂ ਮੈਂ ਕਰਕੇ ਲਿਆ ਦੇਣੀ ਆ। ਨਾਲੇ ਚਾਹ ਤਾਂ ਨਾ ਮੈਨੂੰ ਲੱਗਦਾ ਤੂੰ ਰਸੋਈ 'ਚ ਦੇਖੀ ਨਹੀਂ, ਮੈਂ ਬਣਾ ਕੇ ਰੱਖ ਕੇ ਗਈ ਸੀ। ਚੱਲ ਕੋਈ ਨਹੀਂ, ਮੈਂ ਲੈ ਕੇ ਆਉਣੀ ਹੈ ਤੇਰੇ ਵਾਸਤੇ ਚਾਹ।
ਅੱਜ ਕਿਵੇਂ ਕਰਦੇ ਨੇ, ਚਾਹ ਲੈ ਆਉਣੀ ਆ।
ਜਿਹੜਾ ਕੰਮ ਕਰਨਾ ਨਾ ਕਰ ਹੀ ਲਵਾਂ ਮੈਂ। ਇਹ ਵੀ ਕੀ ਯਾਦ ਰੱਖੂਗੀ ਭੈਣ ਨੇ ਚਾਹ ਫੜਾਈ ਆ।
ਵੀਰਪਾਲ,
ਅ- ਹਾਂ।
ਆ ਕੀ ਕਰਦੀ ਹੈ?